manpreettalks ਦੇਖਣ ਵਾਲੇ ਮੇਰੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਜਿਸ ਸ਼ਖਸੀਅਤ ਨਾਲ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ, ਉਹ ਇੱਕ ਆਮ ਸਧਾਰਨ ਕਿਸਾਨ ਦੇ ਪੁੱਤਰ ਹਨ, ਪਰ ਉਹਨਾਂ ਨੇ ਆਪਣੀਆਂ ਅੱਖਾਂ ਵਿੱਚ ਵੱਡੇ ਸੁਪਨੇ ਦੇਖੇ। ਨਾ ਕੇਵਲ ਉਹਨਾਂ ਨੇ ਉਹਨਾਂ ਸੁਪਨਿਆਂ ਨੂੰ ਸੱਚ ਕੀਤਾ, ਬਟ ਚੰਡੀਗੜ੍ਹ ਵਰਗੇ, ਜਿਹਨੂੰ ਕਿ ਆਪਾਂ ਸਿਟੀ ਬਿਊਟੀਫੁਲ ਵੀ ਕਹਿੰਦੇ ਹਾਂ, ਵਰਗੇ ਸ਼ਹਿਰ ਵਿੱਚ ਆਪਣਾ ਇੱਕ ਵੱਖਰਾ ਮੁਕਾਮ ਬਣਾਇਆ। ਇਹ ਕਹਾਣੀ ਹੈ ਮਜ਼ਬੂਤ ਇਰਾਦਿਆਂ ਦੀ, ਇਹ ਕਹਾਣੀ ਹੈ ਜ਼ਿੰਦਗੀ ਵਿੱਚ ਕਦੇ ਨਾ ਹਾਰ ਮੰਨਣ ਦੀ, ਇਹ ਕਹਾਣੀ ਹੈ ਦ੍ਰਿੜ ਇਰਾਦੇ ਦੀ ਤੇ ਇਹ ਕਹਾਣੀ ਹੈ ਸਰਦਾਰ ਸਤਨਾਮ ਸਿੰਘ ਸੰਧੂ ਜੀ ਦੀ, ਜੋ ਕਿ ਇਸ ਟਾਈਮ ਚਾਂਸਲਰ ਨੇ ਚੰਡੀਗੜ੍ਹ ਯੂਨੀਵਰਸਿਟੀ ਵਿੱਚ ਤੇ ਨਾਲ ਨਾਲ ਉਹ ਮੈਂਬਰ ਪਾਰਲੀਮੈਂਟ ਨੇ। ਸੰਧੂ ਸਾਹਿਬ, ਮੈਂ ਤੁਹਾਡਾ ਸਵਾਗਤ ਕਰਦੀ ਹਾਂ ਮਨਪ੍ਰੀਤ ਟਾਕਸ ਵਿੱਚ। ਆਈ ਨੋ ਤੁਹਾਡਾ ਬਹੁਤ ਹੈਕਟਿਕ ਬਿਜ਼ੀ ਸ਼ਡਿਊਲ ਸੀ, ਬਟ ਸਟਿਲ ਤੁਸੀਂ ਸਾਡੇ ਲਈ ਸਮਾਂ ਕੱਢਿਆ। ਸੰਧੂ ਸਾਹਿਬ, ਜਦੋਂ ਮੈਂ ਰਸਤੇ ਵਿੱਚ ਆ ਰਹੀ ਸੀ, I saw the boards of Chandigarh University. Chandigarh ਵਿੱਚ ਵੀ ਮੈਂ ਦੇਖਦੀ ਹਾਂ, ਬੜਾ ਅੱਛਾ ਲੱਗਦਾ ਹੈ, ਇੰਨਾ ਇੱਕ ਸਧਾਰਨ ਕਿਸਾਨ ਦੇ ਪੁੱਤਰ ਨੇ ਆਪਣਾ ਇੱਕ ਵੱਖਰਾ ਨਾਮ ਬਣਾਇਆ। ਕਿੰਨਾ ਕੁ ਔਖਾ ਸੀ ਇਹ ਸਫ਼ਰ?
ਔਖਾ ਤਾਂ ਨਹੀਂ ਕਹੂੰਗਾ ਮੈਂ ਇਹ ਗੱਲ ਕਹਿਣੀ ਠੀਕ ਨਹੀਂ ਕਿ ਸਫ਼ਰ ਔਖਾ ਸੀ।
ਬਿਲਕੁਲ।
ਮੁਸ਼ਕਲਾਂ ਆਉਂਦੀਆਂ ਨੇ ਜ਼ਿੰਦਗੀ ਦੇ ਵਿੱਚ, ਬਹੁਤ ਕੁਝ ਸਿੱਖਣ ਵਾਲਾ ਸੀ ਜ਼ਿੰਦਗੀ ਦੇ ਵਿੱਚ, ਕਿਉਂਕਿ ਸਧਾਰਨ ਘਰਾਂ 'ਚੋਂ ਜਦੋਂ ਨਿਕਲਦੇ ਹਾਂ, ਐਕਸਪੋਜ਼ਰ ਘੱਟ ਹੁੰਦਾ, ਦੁਨੀਆ ਬਾਰੇ ਸਮਝ ਘੱਟ ਹੁੰਦੀ ਹੈ।
ਹੂੰ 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 ਹੂੰ
ਲੇਕਿਨ ਜਿਹੜੇ ਸ਼ਬਦ ਤੁਸੀਂ ਆਪਣੀ ਸ਼ੁਰੂਆਤ ਇੰਟਰੋਡਕਸ਼ਨ ਵਿੱਚ ਵਰਤੇ ਹੈ ਕਿ ਦ੍ਰਿੜਤਾ ਜਿਹੜੀ ਹੈ ਔਰ ਇੱਕ ਆਸ਼ਾ ਦੀ ਇੱਕ ਉਮੀਦ ਲੈ ਕੇ ਆਪਾਂ ਘਰ ਤੋਂ ਨਿਕਲੇ ਸੀ।
ਹੂੰ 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 ਹੂੰ
ਬਾਕੀ ਮਨਪ੍ਰੀਤ ਜੀ, ਮੈਂ ਸਮਝਦਾ ਕਿ ਪਰਮਾਤਮਾ ਦੀ ਵੀ ਬਖਸ਼ਿਸ਼ ਹੁੰਦੀ ਹੈ, ਤੁਹਾਨੂੰ ਮੌਕੇ ਮਿਲਦੇ ਹੈ, ਚੰਗੇ ਲੋਕ ਮਿਲਦੇ ਆ ਤੁਹਾਨੂੰ ਜ਼ਿੰਦਗੀ ਦੇ ਵਿੱਚ, ਜਿਹੜੇ ਕਿ ਤੁਹਾਨੂੰ ਰਾਹ ਦਸੇਰਾ ਵੀ ਹੁੰਦੇ ਨੇ ਤੇ ਤੁਹਾਡੇ ਉਹ ਕਿਤੇ ਨਾ ਕਿਤੇ ਮਦਦਗਾਰ ਵੀ ਸਾਬਤ ਹੁੰਦੇ ਆ, ਔਰ ਉਹਨਾਂ ਤੋਂ ਬਹੁਤ ਕੁਝ ਸਿੱਖਦੇ ਵੀ ਹੋ ਤੁਸੀਂ।
ਹੂੰ ਬਿਲਕੁਲ, ਹਾਂਜੀ। ਹੂੰ ਹੂੰ
ਤੇ ਮੇਰੇ ਨਾਲ ਵੀ ਜ਼ਿੰਦਗੀ ਦੇ ਵਿੱਚ ਇਹ ਮੇਰਾ ਕਹਿ ਲਓ ਮੇਰਾ ਸੁਭਾਗ ਰਿਹਾ ਕਿ ਸ਼ੁਰੂ ਤੋਂ ਲੈ ਕੇ ਮੇਰੇ ਪਿਤਾ ਜੀ, ਮੇਰੇ ਦਾਦਾ ਜੀ ਤੋਂ ਲੈ ਕੇ ਮੈਂ ਉਹਨਾਂ ਨੂੰ ਆਪਣੇ ਆਈਡੀਅਲ ਮੰਨਦਾ।
ਹੂੰ ਹੂੰ ਹੂੰ
ਮੈਂ ਬਹੁਤ ਕੁਝ ਉਹਨਾਂ ਤੋਂ ਸਿੱਖਿਆ ਬਚਪਨ ਦੇ ਵਿੱਚ। ਉਸ ਤੋਂ ਬਾਅਦ ਜਿੰਨੇ ਵੀ ਲੋਕ ਮੈਨੂੰ ਮਿਲੇ ਜਦੋਂ ਮੈਂ ਘਰ ਆਪਣਾ ਛੱਡਿਆ, ਮੈਨੂੰ ਸਾਰਿਆਂ ਤੋਂ ਸਿੱਖਣ ਨੂੰ ਬਹੁਤ ਕੁਝ ਮਿਲਿਆ ਔਰ ਮੈਨੂੰ ਮਦਦ ਵੀ ਬਹੁਤ ਮਿਲੀ ਹੈ ਸਮਾਜ ਤੋਂ, ਤਦ ਹੀ ਜਾ ਕੇ ਇੱਥੇ ਪਹੁੰਚਿਆ।
ਹਾਂਜੀ। ਹੂੰ ਹੂੰ ਹੂੰ
ਔਖਾ ਕੁਝ ਨਹੀਂ ਹੁੰਦਾ ਜੀ, ਔਖਾ ਤਾਂ ਸਾਡੀ ਸਮਝ ਹੁੰਦੀ ਹੈ, ਕੁਝ ਵੀ ਔਖਾ ਜਾਂ ਮੁਸ਼ਕਲ ਨਹੀਂ ਹੁੰਦਾ।
ਹੂੰ ਸੋ ਬਿਊਟੀਫੁਲ। ਹੂੰ
ਤੁਸੀਂ ਐਫਰਟਸ ਕਰੋਗੇ ਤਾਂ ਜ਼ਰੂਰ ਤੁਹਾਨੂੰ ਉਹਦਾ ਫਲ ਮਿਲਦਾ ਹੈ।
ਹੂੰ ਸੰਧੂ ਸਾਹਿਬ, ਤੁਸੀਂ ਬਿਲਕੁਲ ਇੱਕ ਸਧਾਰਨ ਪਰਿਵਾਰ ਚੋਂ ਸੀ, ਹੈ ਨਾ?
ਜੀ।
ਆਪਣਾ ਇੰਨਾ ਵੱਡਾ ਇੱਕ ਐਮਪਾਇਰ ਬਿਲਡ ਕਰਨਾ ਐਜੂਕੇਸ਼ਨ ਸੈਕਟਰ ਵਿੱਚ, ਕਦੇ ਤੁਹਾਡੇ ਮਨ ਵਿੱਚ ਫੀਅਰ ਨਹੀਂ ਆਇਆ, ਡਰ ਨਹੀਂ ਆਇਆ, ਜੇ ਮੈਂ ਕਾਮਯਾਬ ਨਾ ਹੋਇਆ ਤਾਂ?
ਦੇਖੋ ਜੀ, ਇੱਕ ਤਾਂ ਅਸੀਂ ਜਿਹੜੇ ਪਿੰਡਾਂ ਵਾਲੇ ਲੋਕ ਹੈ,
ਹੂੰ ਹੂੰ
ਸਾਨੂੰ ਡਰ ਬਹੁਤਾ ਲੱਗਦਾ ਨਹੀਂ ਹੈ।
ਲੱਗਦਾ ਨਹੀਂ।
ਮੈਨੂੰ ਇਹ ਗੱਲ ਮੈਂ ਬੜਾ ਨਿਮਾਣਾ ਹੋ ਕੇ ਕਹਿਣਾ ਕਿ ਡਰਨ ਵਾਲੀ ਗੱਲ ਹੁੰਦੀ ਨਹੀਂ, ਕਿਉਂਕਿ ਸਾਡੇ ਕੋਲ ਗੁਆਉਣ ਨੂੰ ਜ਼ਿਆਦਾ ਕੁਝ ਨਹੀਂ ਹੁੰਦਾ, ਖੋਣ ਵਾਸਤੇ।
ਸੋ ਬਿਊਟੀਫੁਲ।
ਡਰ ਕਾਹਦਾ ਹੁੰਦਾ ਕਿ ਜਦੋਂ ਤੁਸੀਂ ਕੁਝ ਗੁਆ ਨਾ ਲਓ।
ਗਵਾਣਾ ਹੋਵੇ।
ਅਸੀਂ ਤਾਂ ਸਧਾਰਨ ਘਰਾਂ ਚੋਂ ਨਿਕਲੇ ਹਾਂ ਤੇ ਅਸੀਂ ਤਾਂ ਕੁਝ ਪਾਉਣ ਵਾਸਤੇ ਨਿਕਲੇ ਸੀ, ਗੁਆਉਣ ਵਾਸਤੇ ਸਾਡੇ ਕੋਲ ਜ਼ਿਆਦਾ ਕੁਝ ਨਹੀਂ ਸੀ।
ਹੂੰ ਹੂੰ ਹੂੰ
ਡਰ ਨਹੀਂ ਲੱਗਿਆ ਮੈਨੂੰ ਕਦੇ, ਅੱਜ ਤੱਕ ਵੀ ਕਦੇ ਡਰ ਨਹੀਂ ਲੱਗਿਆ। ਰਾਦਰ ਹੁਣ ਥੋੜ੍ਹਾ ਬਹੁਤ ਤੁਹਾਨੂੰ ਜ਼ਰੂਰ ਲੱਗਦਾ ਕਿ ਯਾਰ ਹੁਣ ਇਸ ਤੋਂ ਅੱਗੇ ਜਿਹੜਾ ਸਫ਼ਰ ਹੈ ਉਹ ਕਿਸ ਤਰ੍ਹਾਂ ਦਾ ਹੋਵੇਗਾ, ਕਿਉਂਕਿ ਜ਼ਿੰਦਗੀ 'ਚ ਜਿਹੜੀ ਸਫਲਤਾ ਮਿਲੀ ਹੈ ਉਸ ਨੂੰ ਬਰਕਰਾਰ ਰੱਖਣਾ ਵੀ ਇੱਕ ਕਹਿ ਲਓ ਕਿ ਇੱਕ Challenge ਹੈ, ਇੱਕ ਚੁਣੌਤੀ ਹੈ, ਔਰ ਉਸ ਨੂੰ ਅੱਗੇ ਵਧਾਉਣਾ ਹੋਰ ਵੱਡੀ ਚੁਣੌਤੀ ਹੈ।
ਹੂੰ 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 Yes, it is. Yes. ਹੂੰ ਹੂੰ
ਉਹ ਇੱਕ ਮਨ ਦੇ ਵਿੱਚ ਹੁਣ ਤਾਂ ਸੋਚਣ ਲੱਗ ਗਏ, ਪਹਿਲਾਂ ਨਹੀਂ ਸੋਚਦੇ ਸੀ। ਪਹਿਲਾਂ ਤਾਂ ਜਿਹੜਾ ਮਨ 'ਚ ਗੱਲ ਆਉਂਦੀ ਸੀ ਉਹ ਕਰ ਲੈਂਦੇ ਸੀ।
ਹੂੰ ਹੂੰ ਸੰਧੂ ਸਾਹਿਬ, ਮੈਂ ਇੱਕ ਇਨਸੀਡੈਂਟ ਇੱਥੇ ਜ਼ਰੂਰ ਆਪਣੇ ਦਰਸ਼ਕਾਂ ਨਾਲ ਸ਼ੇਅਰ ਕਰਨਾ ਚਾਹਾਂਗੀ। ਮੈਂ ਤੁਹਾਨੂੰ ਇੱਕ ਪਹਿਲੀ ਵਾਰ ਜਦ ਮਿਲੀ, ਤੁਸੀਂ I think so ਸਾਡਾ ਕੋਈ ਅਫੀਸ਼ੀਅਲ ਪ੍ਰੋਗਰਾਮ ਸੀ, ਤੁਸੀਂ ਬੈਠੇ ਸੀ, ਮੈਂ ਤੁਹਾਨੂੰ ਮਿਲਣ ਆਈ, ਤੁਸੀਂ ਇਮੀਡੀਏਟਲੀ ਖੜੇ ਹੋਏ। ਜਿੰਨੀ ਦੇਰ ਮੈਂ ਖੜੀ ਰਹੀ, ਤੁਸੀਂ ਵੀ ਉਨੀ ਦੇਰ ਖੜੇ ਰਹੇ ਤੇ ਮੇਰੇ ਨਾਲ ਖੜ ਕੇ ਗੱਲ ਕੀਤੀ। I felt ਕਿ ਇੰਨਾ ਨਮਰ ਇਨਸਾਨ ਇੰਨੀ ਪੋਜੀਸ਼ਨ ਤੇ ਪਹੁੰਚ ਕੇ, ਐਂਡ ਇਹ ਮੈਂ ਨਹੀਂ ਕਹਿ ਰਹੀ, in fact when I was searching about, ਜਦੋਂ ਮੈਂ ਤੁਹਾਡੇ ਬਾਰੇ ਪੜ੍ਹ ਰਹੀ ਸੀ ਤਾਂ ਨੀਚੇ ਲੋਕਾਂ ਦੇ ਮਤਲਬ ਕਮੈਂਟਸ ਵੀ ਆ ਰਹੇ ਸੀ ਕਿ ਬਹੁਤ ਹੀ ਨਿਮਾਣੇ ਬੰਦੇ ਆ, ਇੰਨਾ ਕੁਝ ਪ੍ਰਾਪਤ ਕਰਕੇ ਵੀ ਇੱਕ ਨਮਰਤਾ ਆਪਣੇ ਸੁਭਾਅ ਵਿੱਚ ਰੱਖਣਾ, ਮਤਲਬ ਇਹ ਕਿੱਥੋਂ ਆਉਂਦਾ ਹੈ?
ਸਾਡਾ ਪੇਂਡੂ ਵਿਰਸਾ ਹੀ ਇਹ ਹੈ ਜੀ।
ਹੂੰ
ਸਾਡੇ ਜੇ ਸੰਸਕਾਰ ਜਿਹੜੇ ਸਾਡੇ ਹੈ, ਸਾਡੀ ਜਿਹੜੀ ਵੈਲਿਊਜ਼ ਨੇ, ਉਸ ਦੇ ਵਿੱਚ ਨਿਮਰਤਾ ਹੈ ਔਰ ਨਿਮਾਣਿਆਂ ਨੂੰ ਹੀ ਇੱਥੇ ਮਾਣ ਮਿਲਦਾ ਹੈ।
ਹੂੰ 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 ਬਿਲਕੁਲ।
ਇਹ ਗੱਲ ਸ਼ੁਰੂ ਤੋਂ ਸਿੱਖੀ ਹੋਈ ਆ ਤੇ ਕੋਸ਼ਿਸ਼ ਕਰੀਦੀ ਆ ਕਿ ਇਹ ਤਾਂ ਬੇਸਿਕ ਐਟੀਕੇਟਸ ਨੇ ਜਿਹੜੀ ਤੁਸੀਂ ਗੱਲ ਕੀਤੀ ਹੈਗੀ ਆ।
ਹੂੰ
ਔਰ ਮੈਨੂੰ ਲੱਗਦਾ ਕਿ ਮੇਰੀ ਮਾਂ ਦਾ ਵੱਡਾ ਰੋਲ ਹੈ ਇਸ ਦੇ ਵਿੱਚ, ਉਸ ਤੋਂ ਬਾਅਦ ਮੇਰੀ ਪਤਨੀ ਦਾ ਬਹੁਤ ਵੱਡਾ ਰੋਲ ਹੈਗਾ ਕਿ ਅਗਰ ਮੈਂ ਜ਼ਿੰਦਗੀ ਦੇ ਵਿੱਚ ਮੈਨੂੰ ਇਹ ਸਮਝਿਆ ਜਾਂਦਾ ਕਿ ਮੈਂ ਨਿਮਰਤਾ ਰੱਖਦਾ ਹੈਗਾ ਤੇ ਮੈਨੂੰ ਲੱਗਦਾ ਕਿ ਅਚੀਵਮੈਂਟ ਦੇ ਵਿੱਚ ਮੇਰੀ ਮਾਂ ਦਾ ਬਹੁਤ ਵੱਡਾ ਰੋਲ ਹੈ।
ਹੂੰ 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 ਮੈਂ ਤੁਹਾਡੀ ਨਾ ਪ੍ਰੋਫਾਈਲ ਚੈੱਕ ਕਰ ਰਹੀ ਸੀ, ਮੈਂ ਥੋੜ੍ਹਾ ਪ੍ਰਿਪੇਅਰ ਹੋ ਰਹੀ ਸੀ ਇੰਟਰਵਿਊ ਲਈ। ਪਿੱਛੇ ਜੇ ਤੁਹਾਡੇ ਇੱਕ colleague the I think so death ਹੋ ਗਈ ਸੀ, ਤੁਸੀਂ ਉਹਨਾਂ ਦੀ ਫੋਟੋ ਵੀ ਆਪਣੇ ਨਾਲ ਪਾਈ ਹੈ ਨਾ। ਮਤਲਬ ਇੰਨਾ ਡੂੰਘਾ ਰਿਸ਼ਤਾ ਆਪਣੇ EMPLOYEES ਨਾਲ ਵੀ ਰੱਖਣਾ ਐਂਡ ਹਰ EMPLOYEE ਬਾਰੇ ਪਤਾ ਵੀ ਹੋਣਾ ਕਿ ਉਹਦੀ ਕੀ ਪ੍ਰੋਬਲਮ ਹੈ, ਕੀ ਇਸ਼ੂ ਹੈ ਨਾ। ਨਾਰਮਲੀ ਇਸ ਤਰ੍ਹਾਂ ਦਾ ਅਸੀਂ ਵਰਕ ਕਲਚਰ ਨਹੀਂ ਦੇਖਦੇ ਕਿਤੇ ਨਾ ਕਿਤੇ ਪੀਪਲ। ਮੈਂ ਇਹ ਆਮ ਸਧਾਰਨ ਜ਼ਿੰਦਗੀ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਆਪਾਂ ਦੇਖਦੇ ਹਾਂ ਕਿ ਬੌਸਸ ਨੂੰ EMPLOYEES ਬਾਰੇ ਬਿਲਕੁਲ ਨਹੀਂ ਪਤਾ ਹੁੰਦਾ, ਬਟ ਤੁਸੀਂ ਬਹੁਤ ਹੀ ਜ਼ਿਆਦਾ ਗਰਾਊਂਡਡ ਹੋ, ਹਰ EMPLOYEE ਦੇ ਨਾਲ ਤੁਸੀਂ ਟੱਚਡ ਹੋ। ਮੇਰੇ ਕਹਿਣ ਦਾ ਮਤਲਬ ਹੈ ਕਿ is this the culture of Chandigarh University? Education ਦੇ ਨਾਲ ਨਾਲ ਤੁਸੀਂ ਜਿਹੜੀ ਇੱਕ ਟੁਗੇਦਰਨੈਸ ਹੈ, ਇੱਕ ਜਿਹੜੀ ਸਮਾਜਿਕ ਸਾਂਝ ਹੈ ਜਿਹੜੀ ਕਿ ਬਿਲਕੁਲ ਖਤਮ ਹੋ ਚੁੱਕੀ ਹੈ, ਉਹਨੂੰ ਵੀ ਬਰਕਰਾਰ ਰੱਖਣਾ ਚਾਹੁੰਦੇ ਹੋ?
ਤੁਸੀਂ ਆਪਣੇ ਸਵਾਲ ਦੇ ਵਿੱਚ ਦੋ ਸ਼ਬਦ ਵਰਤੇ ਹੈ, ਇੱਕ EMPLOYEE, ਇੱਕ ਬੌਸ।
ਹਾਂਜੀ। ਹੂੰ
ਸਾਡੀ ਸੰਸਥਾ ਦੇ ਵਿੱਚ EMPLOYEE ਸ਼ਬਦ ਅਸੀਂ ਨਹੀਂ ਯੂਜ਼ ਕਰਦੇ ਤੇ ਨਾ ਹੀ ਬੌਸ ਸ਼ਬਦ ਇੱਥੇ ਵਰਤਿਆ ਜਾਂਦਾ ਹੈ।
ਨਹੀਂ ਵਾ। ਹੂੰ ਹੂੰ
ਇਹ ਮੇਰਾ ਪਰਿਵਾਰ ਹੈ ਜੀ।
ਹੂੰ
ਪਰਿਵਾਰ ਕਾਫੀ ਵੱਡਾ ਪਰਿਵਾਰ ਹੈ, ਤਕਰੀਬਨ 10,000 ਦੇ ਕਰੀਬ ਇਹ ਸਾਡੇ ਪਰਿਵਾਰ ਦੇ ਮੈਂਬਰ ਹੈ।
ਜੀ ਬਿਲਕੁਲ। ਹੂੰ ਹੂੰ
ਔਰ ਜਦੋਂ ਤੁਹਾਡਾ ਪਰਿਵਾਰ ਹੈ ਤੇ ਫਿਰ ਤੁਹਾਡੇ ਜਿਹੜੇ ਉਹਨਾਂ ਨਾਲ ਸੰਬੰਧ ਹੈ ਜਾਂ ਤੁਹਾਡੇ ਜਿਹੜੇ ਕੰਸਰਨ ਹੈ,
ਹੂੰ ਹੂੰ
ਉਹ ਤਾਂ ਹੋਣੇ ਹੀ ਚਾਹੀਦੇ ਨੇ ਨਾ।
ਬਿਲਕੁਲ।
ਤੁਹਾਡਾ ਰਿਸ਼ਤਾ ਕੀ ਹੋਇਆ ਅਗਰ ਤੁਸੀਂ ਉਹਨਾਂ ਦੁੱਖ ਸੁੱਖ 'ਚ ਨਹੀਂ ਆਉਂਦੇ?
ਹੂੰ ਹੂੰ
ਔਰ ਤੁਸੀਂ ਜਿਨ੍ਹਾਂ ਦਾ ਜ਼ਿਕਰ ਕੀਤਾ, ਸੰਦੀਪ, ਪ੍ਰੋਫੈਸਰ ਸੰਦੀਪ, ਬਹੁਤ ਪਿਆਰਾ ਇਨਸਾਨ ਸੀ।
ਹੂੰ ਹੂੰ
ਉਹ ਬਹੁਤ ਟ੍ਰੈਜਿਕ ਇੱਕ ਹਾਦਸੇ ਵਿੱਚ ਸਾਥੋਂ ਜੁਦਾ ਹੋਇਆ।
ਹਾਂਜੀ ਬਿਲਕੁਲ। ਹੂੰ ਹੂੰ
ਉਸ ਦਾ ਪੂਰਾ ਪਰਿਵਾਰ ਖਤਮ ਹੋ ਗਿਆ ਸੀ। ਉਸ ਦੀ ਕਾਰ ਨੂੰ ਅੱਗ ਲੱਗ ਗਈ ਸੀ ਔਰ ਅੱਗ ਲੱਗਣ ਦੇ ਨਾਲ ਉਸ ਦੀਆਂ ਦੋ ਬੇਟੀਆਂ, ਉਹ ਖੁਦ ਔਰ ਉਸ ਦੇ ਮਾਤਾ ਜੀ, ਉਹ ਇਸ ਸੰਸਾਰ ਤੋਂ ਚਲੇ ਗਏ।
ਹੂੰ ਹਾਂਜੀ। ਹੂੰ ਹਾਂਜੀ ਹਾਂਜੀ। ਹੂੰ
ਬੜਾ ਦੁਖਦਾਈ ਸਮਾਂ ਸੀ ਔਰ ਮੇਰਾ ਬੜਾ ਬਹੁਤ ਸਾਥੀ ਸੀ, ਕਿਉਂਕਿ ਮੈਂ ਨਾ ਜੀ ਕੁਝ ਸਾਥੀ ਨੇ ਮੇਰੇ ਜਿਹੜੇ ਉਹ ਅਧਿਆਪਕ ਤਾਂ ਅੱਛੇ ਹੈਗੇ ਨੇ, ਲੇਕਿਨ ਸਮਾਜ ਸੇਵਾ ਵਾਸਤੇ ਹਮੇਸ਼ਾ ਹੀ ਉਹ ਤਤਪਰ ਰਹਿੰਦੇ ਆ।
ਹੂੰ ਨਹੀਂ, ਮੈਂ ਦੇਖਿਆ ਸੀ ਬਿਲਕੁਲ। ਹੂੰ ਹੂੰ ਤਤਪਰ, ਬਿਲਕੁਲ।
ਅਸੀਂ ਬਹੁਤ ਸਾਰੇ ਸਮਾਜਿਕ ਸੇਵਾ ਦੇ ਜਿਹੜੇ ਕੰਮ ਕਰਦੇ ਆ, ਉਸ ਦੇ ਵਿੱਚ ਉਹ ਮੋਹਰੀ ਹੋ ਕੇ ਚੱਲਦਾ ਸੀ ਤੇ ਤੁਸੀਂ ਉਸ ਦਾ ਜ਼ਿਕਰ ਕਰ ਰਹੇ ਹੋ।
ਹੂੰ ਹੂੰ ਹਾਂਜੀ।
ਅਦਰਵਾਈਜ਼ ਵੀ ਅਸੀਂ ਇੱਕ ਪਰਿਵਾਰ, ਅਸੀਂ ਇੱਕ ਦੂਜੇ ਨਾਲ ਦੁੱਖ ਸੁੱਖ ਦੇ ਵਿੱਚ, ਇਹ ਵੀ ਸਾਰੇ ਮੇਰੇ ਨਾਲ ਚੱਲਦੇ ਆ ਔਰ ਮੈਂ ਵੀ ਇਹਨਾਂ ਨਾਲ ਚੱਲਦਾ ਜੀ।
ਹੂੰ ਹੂੰ ਸੰਧੂ ਸਾਹਿਬ, ਤੁਹਾਡਾ ਕਾਫੀ ਲੰਬਾ ਸਫ਼ਰ ਰਿਹਾ ਹੈ ਨਾ ਐਜੂਕੇਸ਼ਨ ਸੈਕਟਰ ਵਿੱਚ, ਨਾਲ ਨਾਲ ਤੁਸੀਂ ਮੈਂਬਰ ਆਫ ਪਾਰਲੀਮੈਂਟ ਵੀ ਹੋ।
ਜੀ।
ਸੋ ਇਹ ਐਜੂਕੇਸ਼ਨ ਦਾ ਤੇ ਪੋਲਿਟਿਕਸ ਦਾ ਇਹ ਸੁਮੇਲ ਕਿਵੇਂ ਹੋਇਆ?
ਪੋਲਿਟਿਕਸ ਦਾ ਸੁਮੇਲ ਤਾਂ ਹਾਲੇ ਵੀ ਨਹੀਂ ਹੋਇਆ ਜੀ ਪੂਰੀ ਤਰ੍ਹਾਂ।
ਓਕੇ।
ਮੈਂ ਨੋਮੀਨੇਟਡ ਮੈਂਬਰ ਹਾਂ ਔਰ ਮੈਂ ਐਜੂਕੇਸ਼ਨ ਦੇ ਆਧਾਰ ਤੇ ਮੈਨੂੰ ਉੱਥੇ ਨੋਮੀਨੇਸ਼ਨ ਮਿਲੀ ਹੈ ਰਾਜ ਸਭਾ ਵਿੱਚ, ਲੇਕਿਨ ਮੈਂ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ ਆ।
ਹੂੰ ਹਾਂਜੀ ਹਾਂਜੀ।
ਮੈਂ ਆਦਰਨੀय ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਤੋਂ ਪ੍ਰਭਾਵਿਤ ਹੋ ਕੇ ਇਸ ਪਾਸੇ ਆਇਆ ਹੈਗਾ ਔਰ ਮੈਨੂੰ ਲੱਗਦਾ ਹੈ ਕਿ ਉਹ ਦੇਸ਼ ਨੂੰ ਬਹੁਤ ਸਹੀ ਦਿਸ਼ਾ ਵਿੱਚ ਲੈ ਕੇ ਜਾ ਰਹੇ ਹੈ।
ਹੂੰ ਹੂੰ ਹੂੰ
ਤੇ ਦੇਖੋ, ਐਜੂਕੇਸ਼ਨ ਦੇ ਨਾਲ ਹੀ ਸਭ ਕੁਝ ਜੁੜਿਆ ਹੋਇਆ।
ਬਿਲਕੁਲ। ਹੂੰ
ਐਜੂਕੇਸ਼ਨ ਦੇ ਨਾਲ ਹੀ ਸਾਰੀ ਦੁਨੀਆ ਚੱਲਦੀ ਹੈ, ਚਾਹੇ ਉਹ ਪੋਲਿਟਿਕਸ ਹੈ, ਚਾਹੇ ਉਹ ਪ੍ਰੋਫੈਸ਼ਨ ਹੈ।
ਹੂੰ ਹੂੰ
ਤੇ ਮੈਨੂੰ ਬਹੁਤ ਸਾਰੀਆਂ ਚੀਜ਼ਾਂ ਕਰਨ ਦੇ ਵਿੱਚ ਆਸਾਨੀ ਇਸ ਕਰਕੇ ਹੁੰਦੀ ਹੈ ਕਿ ਐਜੂਕੇਸ਼ਨ ਦੇ ਪਲੇਟਫਾਰਮ ਤੇ ਤੁਸੀਂ ਹਰ ਡਿਸਿਪਲਿਨ ਬਾਰੇ ਜਾਣ ਲੈਂਦੇ ਹੋ, ਸਮਝ ਲੈਂਦੇ ਹੋ, ਸਾਰੀਆਂ ਫੀਲਡਸ ਕਵਰ ਹੋ ਜਾਂਦੀਆਂ ਤੇ ਮੈਨੂੰ ਕੋਈ ਮੁਸ਼ਕਲ ਨਹੀਂ ਆਉਂਦੀ ਜਦੋਂ ਮੈਨੂੰ ਕੋਈ ਕੰਮ ਮਿਲਦਾ ਹੈ, ਜਦੋਂ ਕੋਈ ਟਾਸਕ ਮਿਲਦਾ ਹੈ।
ਹੂੰ ਹੂੰ ਸਾਰੀਆਂ ਫੀਲਡਸ ਕਵਰ ਹੋ ਜਾਂਦੀਆਂ, ਬਿਲਕੁਲ। ਹਾਂਜੀ। ਹੂੰ
ਸਗੋਂ ਮੈਨੂੰ ਲੱਗਦਾ ਕਿ ਮੈਂ ਇੱਕ ਅਲੱਗ ਨਜ਼ਰੀਏ ਨਾਲ ਉਹਨਾਂ ਚੀਜ਼ਾਂ ਨੂੰ ਕਰਦਾ।
ਬਿਲਕੁਲ। ਹਾਂਜੀ।
ਅਗਰ ਮੈਂ ਕਿਸੇ ਪੋਲੀਟੀਕਲ ਸਿਸਟਮ ਦੇ ਵਿੱਚੋਂ ਗਿਆ ਹੁੰਦਾ, ਸ਼ਾਇਦ ਮੇਰਾ ਨਜ਼ਰੀਆ ਹੋਰ ਹੁੰਦਾ।
ਹੂੰ
ਹੁਣ ਮੇਰਾ ਨਜ਼ਰੀਆ ਇੱਕ ਤਾਂ ਆਸ਼ਾਵਾਦੀ ਰਹਿੰਦਾ।
ਹੂੰ ਹੂੰ
ਇੱਕ ਮੈਨੂੰ ਹੁੰਦਾ ਕਿ ਸੋਲੂਸ਼ਨ ਪ੍ਰੋਵਾਈਡਰ ਦੇ ਤੌਰ ਤੇ ਸਾਨੂੰ ਕੰਮ ਕਰਨਾ ਚਾਹੀਦਾ ਹੈ। ਪ੍ਰੋਬਲਮ ਤਾਂ ਹੱਲ ਲੈ ਕੇ ਹਰ ਬੰਦਾ ਆ ਰਿਹਾ ਹੈਗਾ, ਲੇਕਿਨ ਅਗਰ ਤੁਸੀਂ ਸੋਲੂਸ਼ਨ ਪ੍ਰੋਵਾਈਡ ਕਰਨ ਦੀ ਬਜਾਏ ਤੁਸੀਂ ਨੁਕਤਾਚੀਨੀ ਕਰਦੇ ਹੋ।
ਬਿਲਕੁਲ। ਹੂੰ ਹੂੰ
ਤੁਸੀਂ ਇੱਕ ਗੱਲ ਹੋਰ ਨੋਟ ਕੀਤੀ ਹੋਣੀ ਕਿ ਮੈਂ ਕਿਸੇ ਦੇ ਖਿਲਾਫ ਨਹੀਂ ਬੋਲਦਾ, ਬਹੁਤ ਘੱਟ
ਹੂੰ ਮੈਂ ਇਹ, it was in my list, ਮੈਂ ਕਿਹਾ ਮੈਂ ਜ਼ਰੂਰ, ਤੁਸੀਂ ਕਿਸੇ ਦਾ ਕ੍ਰਿਟਿਸਿਜ਼ਮ ਨਹੀਂ ਕਰਦੇ।
ਮੈਂ ਨਹੀਂ ਬੋਲਦਾ ਮੈਂ, ਕਿਉਂਕਿ ਕਿਸੇ ਦੀ ਕ੍ਰਿਟਿਸਿਜ਼ਮ ਕਰਨ ਦੇ ਨਾਲ ਸਮਾਜ ਦਾ ਤਾਂ ਫਾਇਦਾ ਕੋਈ ਨਹੀਂ ਹੋਣਾ।
<laughs> ਬਿਲਕੁਲ ਬਿਲਕੁਲ।
ਤੁਸੀਂ ਗਾਲਾਂ ਕੱਢਦੇ ਹੋ, ਹੋ ਸਕਦਾ ਤੁਹਾਨੂੰ ਚੰਗਾ ਮੀਡੀਆ 'ਚ ਕਵਰੇਜ ਮਿਲ ਜੇ, ਹੋ ਸਕਦਾ ਤੁਹਾਨੂੰ ਚੰਗੀ ਸੋਸ਼ਲ ਮੇਰੇ ਜਿਹੜੇ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੱਸਦਾ।
ਬਿਲਕੁਲ, ਹਾਂ ਹਾਂ, ਫॉर the ਟਾਈਮ, ਥੋੜੇ ਟਾਈਮ ਲਈ। ਹਾਂਜੀ।
ਮੇਰੇ ਸੋਸ਼ਲ ਮੀਡੀਆ ਟੀਮ ਨੂੰ ਕਿਹਾ ਕਿ ਮੈਂ ਕਿਹਾ ਵੀ ਆਪਣਾ ਅਕਾਊਂਟ ਤਾਂ ਜਿੱਥੇ ਸੀ ਉੱਥੇ ਹੀ ਖੜਾ ਹੋਇਆ, ਆਪਣੇ ਤਾਂ ਵੱਧ ਨਹੀਂ ਰਹੇ, ਆਡੀਅੰਸ ਨਹੀਂ ਵੱਧ ਰਹੀ।
ਹੂੰ <laughs> ਵਧੇ ਨਹੀਂ। ਹੂੰ ਹੂੰ
ਉਹ ਕਹਿੰਦੇ ਤੁਹਾਡੀ ਆਡੀਅੰਸ ਜਿੰਨੀ ਹੈਗੀ ਹੈ, ਜਿਹੜੀ ਤੁਹਾਨੂੰ ਸੁਣ ਸਕਦੀ ਉਹੀ ਹੈ, ਕਿਉਂਕਿ ਤੁਸੀਂ ਕਿਸੇ ਨੂੰ ਗਾਲਾਂ ਨਹੀਂ ਕੱਢਦੇ।
ਉਹੀ ਹੈ।
ਕਹਿੰਦੇ ਤੁਸੀਂ ਇਹ ਮੈਂ ਚਾਹੀਦਾ ਦਾ, ਉਹ ਕਹਿੰਦੇ ਤੁਸੀਂ, ਕਹਿੰਦੇ ਜੀ ਤੁਸੀਂ ਥੋੜਾ ਜਿਹਾ ਕੰਟਰੋਵਰਸ਼ਲ ਗੱਲ ਕਰੋ, ਤੁਸੀਂ ਕਿਸੇ ਦੇ ਖਿਲਾਫ ਬੋਲੋ, ਬਿਆਨ ਦਿਓ ਭੜਕਾਊ ਜਿਹਾ, ਤੇ ਦੇਖਿਓ ਤੁਹਾਡਾ ਫਿਰ ਹੁੰਦਾ।
ਨਹੀਂ, ਬਿਲਕੁਲ, I totally agree. ਕੁਛ ਕਰੋ। ਹੂੰ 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 ਅਕਾਊਂਟ ਹੁੰਦਾ, ਬਿਲਕੁਲ।
ਤੇ ਮੈਂ ਕਿਹਾ ਜੀ ਮੇਰੇ ਤੋਂ ਨਹੀਂ ਹੁੰਦਾ ਇਹ, ਮੈਂ ਤਾਂ ਜੋ ਮੇਰੇ ਮਨ ਵਿੱਚ ਆਉਂਦਾ, ਮੇਰਾ ਆਪਣਾ ਓਪੀਨੀਅਨ ਹੋ ਸਕਦਾ, ਆਪਣੇ ਵਿਚਾਰ ਹੋ ਸਕਦੇ ਆ, ਦੂਜੇ ਬੰਦੇ ਦੇ ਆਪਣੇ ਵਿਚਾਰ ਹੋ ਸਕਦੇ ਆ।
ਹੂੰ
ਮੈਂ ਕਿਸੇ ਦੀ ਬਿਨਾਂ ਵਜ੍ਹਾ, ਹਾਂ ਕਿਸੇ ਐਸੀ ਗੱਲ ਦਾ, ਐਸੇ ਮੁੱਦੇ ਦਾ ਜਿਸ ਦੇ ਨਾਲ ਲੋਕਾਂ ਦਾ ਨੁਕਸਾਨ ਹੁੰਦਾ, ਮੈਂ ਡੈਫੀਨਿਟਲੀ ਉਸ ਦੇ ਖਿਲਾਫ ਬੋਲਦਾ, ਲੇਕਿਨ ਮੈਂ ਵਿਅਕਤੀ ਵਿਸ਼ੇਸ਼ ਦੇ ਖਿਲਾਫ ਨਹੀਂ ਬੋਲਦਾ।
ਹੂੰ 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 ਯਾਨੀ ਤੁਸੀਂ, ਆਪਾਂ ਕਹਿੰਦੇ ਆ, ਓਪੀਨੀਅਨਸ ਆਪਣੇ ਪੇਸ਼ ਕਰਦੇ ਹੋ, but you don't target people. ਤੁਸੀਂ ਜੋ ਤੁਹਾਡਾ ਕਿਸੇ ਚੀਜ਼ ਨੂੰ ਲੈ ਕੇ ਕੋਈ ਵਿਚਾਰ ਹੈ, ਜਿਵੇਂ ਆਪਾਂ ਕਹਿੰਦੇ ਆਪਾਂ ਇੱਕ ਡੈਮੋਕ੍ਰੈਟਿਕ ਕੰਟਰੀ ਵਿੱਚ ਆ, right to speech, right to freedom ਹਰ ਬੰਦੇ ਦਾ ਹੱਕ ਹੈ, but you don't attack towards people. ਤੁਸੀਂ ਕਿਸੇ ਤੇ, ਹਾਂਜੀ ਹਾਂਜੀ, ਨਹੀਂ ਬੋਲੋ ਪਲੀਜ਼।
ਦਰਅਸਲ ਨਾ ਜੀ, ਮੈਂ ਸੌਰੀ ਤੁਹਾਨੂੰ, ਇੰਨੀ ਕੁੜੱਤਣ ਵੱਧ ਗਈ ਹੈ ਖਾਸ ਕਰਕੇ ਪੰਜਾਬ ਦੇ ਵਿੱਚ, ਐਉਂ ਲੱਗਦਾ ਹੈ ਕਿ ਇਹ ਨਾ ਇੱਕ ਨਵੀਂ ਤਰ੍ਹਾਂ ਦਾ ਪੋਲਿਊਸ਼ਨ ਹੋ ਗਿਆ, ਸਮਾਜਿਕ ਜਿਹੜਾ ਪ੍ਰਦੂਸ਼ਣ ਇੰਨਾ ਵੱਧ ਗਿਆ, ਇਹ ਇੰਨੀ ਗਲਤ ਭਾਸ਼ਾ ਵਰਤੀ ਜਾ ਰਹੀ ਆ, ਇੰਨਾ ਇੱਕ ਦੂਜੇ ਬਾਰੇ ਡੀਫੇਮ ਕਰਨ ਤੇ ਲੱਗੇ ਹੋਏ ਆ, ਇੱਕ ਦੂਸਰੇ ਬਾਰੇ ਇੰਨੀਆਂ ਚੀਜ਼ਾਂ ਅਸੀਂ ਫਾਲਤੂ ਕਹੀ ਜਾ ਰਹੇ ਹੈਗੇ ਆ, ਗਾਲਾਂ ਕੱਢ ਰਹੇ ਹੈਗੇ ਆ, ਬੋਲ ਰਹੇ ਆ, ਕੋਈ ਮਰਿਆਦਾ ਨਹੀਂ ਰਹੀ।
ਹੂੰ ਬਿਲਕੁਲ, ਐਗਜ਼ੈਕਟਲੀ, ਬਿਲਕੁਲ। ਹੂੰ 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 ਕੋਈ ਮਰਿਆਦਾ ਹੀ ਨਹੀਂ ਰਹੀ, ਕੋਈ ਹੱਦ ਹੀ ਨਹੀਂ ਮਤਲਬ।
ਮੈਨੂੰ ਲੱਗਦਾ ਕਿ ਇਸ ਦੇ ਨਾਲ ਹਾਸਲ ਕੁਝ ਨਹੀਂ ਹੋਣਾ, ਹਾਸਲ ਕੁਝ ਨਹੀਂ ਹੋਣਾ, ਕਿਉਂਕਿ ਇਹਦੇ ਨਾਲ ਨੁਕਸਾਨ ਹੁੰਦਾ।
ਹੂੰ ਹੂੰ ਬਿਲਕੁਲ। ਹੂੰ
ਤੇ ਮੈਂ ਤਾਂ ਕੋਸ਼ਿਸ਼ ਕਰਦਾ ਜੀ ਕਿ ਮੈਂ ਕਿਸੇ ਦੇ ਖਿਲਾਫ ਨਾ ਹੀ ਬੋਲਾਂ।
ਤੁਸੀਂ ਕਿਸੇ ਖਿਲਾਫ ਕਦੇ ਨਹੀਂ ਬੋਲਦੇ। ਕਿ ਤੁਸੀਂ ਕਦੇ ਕ੍ਰਿਟਿਸਿਜ਼ਮ ਖੁਦ ਫੇਸ ਕੀਤਾ ਲਾਈਫ ਵਿੱਚ? ਕਿਉਂਕਿ ਮੈਨੂੰ ਲੱਗਦਾ ਹੁੰਦਾ ਕਿ ਲੱਤਾਂ ਖਿੱਚਣ ਵਾਲੇ ਬਹੁਤ ਲੋਕ ਹੁੰਦੇ ਆ।
ਹਾਂ, ਮੈਂ ਨਾ ਜੀ, ਮੈਨੂੰ ਇੱਕ ਗੀਤ ਬਹੁਤ ਚੰਗਾ ਲੱਗਦਾ ਹੈ, ਮਨਮੋਹਨ ਵਾਰਸ ਨੇ ਗਾਇਆ ਉਹ, ਮੈਨੂੰ ਨਹੀਂ ਪਤਾ ਕਿਹਨੇ ਲਿਖਿਆ ਉਹ।
ਹੂੰ ਹੂੰ ਹੂੰ
ਉਹ ਕਹਿੰਦੇ ਗੱਲ ਗੱਲ ਉੱਤੇ ਜਿਹੜੇ ਰਹੇ ਟੋਕਨੇ, ਡਰ ਨਾ ਦਿਲਾ ਆਪਣੇ ਹੀ ਲੋਕ ਨੇ।
ਡਰ ਨਾ ਆਪਣੇ ਹੀ ਲੋਕ ਨੇ।
ਮੈਨੂੰ ਤਾਂ ਮੇਰੀ ਆਲੋਚਨਾ ਕਰਨ ਵਾਲਿਆਂ ਤੋਂ ਸਿੱਖਣ ਨੂੰ ਮਿਲਦਾ, ਔਰ ਮੈਂ ਬਹੁਤ ਵਾਰੀ ਧੰਨਵਾਦ ਵੀ ਕਰਦਾ ਉਹਨਾਂ ਦਾ।
ਹੂੰ ਹੂੰ
ਮੈਂ ਉਹਨਾਂ ਨੂੰ ਜਦੋਂ ਜੋ ਮੇਰੀ ਅਪਰੋਚ ਕਈ ਆ ਜਾਂਦੇ ਆ, ਮੈਂ ਉਹਨਾਂ ਨੂੰ ਜ਼ਰੂਰ ਕਹਿਣਾ ਕਿ ਯਾਰ ਚੰਗੀ ਗੱਲ ਆ, ਤੁਸੀਂ ਮੇਰੇ 'ਚ ਨੁਕਸ ਕੱਢੋਗੇ, ਮੈਂ ਉਨਾ ਹੀ ਆਪਣੇ ਆਪ ਨੂੰ ਸੁਧਾਰ ਕਰ ਸਕਦਾ।
ਹੂੰ ਹੂੰ ਸੰਧੂ ਸਾਹਿਬ, ਮੈਂ ਤੁਹਾਡੇ ਬਾਰੇ ਪੜ੍ਹ ਵੀ ਰਹੀ ਸੀ ਵੀ, ਮੈਂ ਪੂਰੀ ਰਿਸਰਚ ਕੀਤੀ ਹੈ ਨਾ, ਤੁਹਾਡੀ ਬੜੀ ਇੱਕ ਕਲੀਨ ਇਮੇਜ ਵੀ ਹੈ, ਹਨਾ, ਨੋ ਕੰਟਰੋਵਰਸੀਜ਼, ਜਿਵੇਂ ਮਤਲਬ ਕੋਈ ਤੁਹਾਡੇ ਨਾਲ ਕੰਟਰੋਵਰਸੀ ਅਟੈਚਡ ਨਹੀਂ। ਤੁਸੀਂ ਐਜੂਕੇਸ਼ਨ ਸੈਕਟਰ ਵਿੱਚ ਵੀ ਆਪਣਾ ਇੱਕ ਨਾਮ ਬਣਾਇਆ। ਦੇਖੋ, ਚੰਡੀਗੜ੍ਹ ਵਰਗੇ ਸ਼ਹਿਰ ਵਿੱਚ ਇੱਕ ਸਧਾਰਨ ਕਿਸਾਨ ਦੇ ਪੁੱਤਰ ਨੇ ਆ ਕੇ ਆਪਣਾ ਇੱਕ ਨਾਮ ਬਣਾਉਣਾ, ਇੱਕ ਐਮਪਾਇਰ ਖੜਾ ਕਰਨਾ is, I really salute you for that, ਹੈ ਨਾ? ਲੱਖਾਂ ਨੌਜਵਾਨਾਂ ਨੂੰ ਤੁਸੀਂ ਪ੍ਰੇਰਿਤ ਵੀ ਕਰਦੇ ਹੋ, you inspire millions, ਕਿਉਂਕਿ ਇਹ ਇੰਟਰਵਿਊ ਕਰਨ ਤੋਂ ਪਹਿਲਾਂ ਮੈਨੂੰ ਬਹੁਤ ਲੋਕਾਂ ਦੇ ਕਾਲਸ ਆਏ, ਸਤਨਾਮ ਸੰਧੂ ਜੀ ਨੂੰ ਬੁਲਾਓ। ਜਦੋਂ ਮੈਂ ਤੁਹਾਡੇ ਨਾਲ ਗੱਲ ਕੀਤੀ, ਮੈਂ ਤੁਹਾਡੇ ਨਾਲ ਇਹ ਸ਼ੇਅਰ ਵੀ ਕੀਤਾ, ਮੈਂ ਕਿਹਾ ਮੈਨੂੰ ਲੋਕਾਂ ਦੇ ਕਾਲਸ ਆਏ ਆ, ਮੈਨੂੰ ਲੋਕ ਪਰਸਨਲੀ ਕਹਿ ਰਹੇ ਤੁਸੀਂ ਸਤਨਾਮ, ਮਤਲਬ ਇੰਨਾ ਲੋਕਾਂ 'ਚ ਤੁਸੀਂ ਪਿਆਰ ਵੀ ਮਤਲਬ ਇੱਕ ਬਣਾ ਚੁੱਕੇ ਨਾ। ਉਹ ਇਸ ਦਾ ਰਾਜ਼ ਕੀ ਹੈ? ਕੀ ਤੁਹਾਡੀ ਨਮਰਤਾ ਹੈ ਜਾਂ ਕੀ ਤੁਹਾਡਾ ਸਹੀ ਸੋਚ ਹੈ ਜਾਂ ਕੀ ਮਤਲਬ ਕੋਈ ਮੈਡੀਟੇਸ਼ਨ ਹੈ ਜਾਂ ਕੁਝ ਅਜਿਹਾ? How you are so grounded?
ਨਹੀਂ ਜੀ, ਨਹੀਂ ਨਹੀਂ ਨਹੀਂ, ਕੁਝ ਨਹੀਂ ਹੈ ਜੀ, ਕੁਝ ਨਹੀਂ ਹੈ। ਮੈਂ ਤਾਂ ਨਜ਼ਰ ਨਾ ਲਗਾ ਦਿਓ, ਇੱਥੇ ਕੰਟਰੋਵਰਸੀ ਕਦੋਂ ਪੈਦਾ ਹੋਣੀ ਹੈ ਕੁਝ ਕਹਿ ਨਹੀਂ ਸਕਦੇ।
ਨਹੀਂ ਨਹੀਂ, ਬਿਲਕੁਲ ਵੀ ਨਹੀਂ ਆਉਂਦੀ।
ਪਰ ਮੈਂ ਕੋਸ਼ਿਸ਼ ਕਰਦਾ ਕਿ ਮੈਂ ਨਾ ਕਿਸੇ ਨੂੰ ਤੰਗ ਕਰਾਂ, ਨਾ ਕਿਸੇ ਨੂੰ ਪਰੇਸ਼ਾਨ ਕਰਾਂ, ਆਪਣਾ ਕੰਮ ਕਰਾਂ ਨਾ ਜੀ।
ਹੂੰ ਹੂੰ ਬਿਲਕੁਲ।
ਕੰਮ ਦੇਖੋ, ਕਰਨ ਵਾਸਤੇ ਇੰਨਾ ਕੰਮ ਹੈਗਾ, ਤੁਸੀਂ ਕਿਸੇ ਵੱਲ ਝਾਕਣ ਦੀ ਤੁਹਾਨੂੰ ਕਿਆ ਜ਼ਿਆਦਾ ਜ਼ਰੂਰਤ ਹੈ?
ਹੂੰ
ਤੁਸੀਂ ਆਪਣਾ ਕੰਮ ਕਰੋ ਨਾ ਜੀ। ਇੱਕ ਮੈਂ ਨਾ ਜੀ ਬਿਨਾਂ ਵਜ੍ਹਾ ਜਿਹੜੀਆਂ ਨੇ ਮਹਿਫਲਾਂ ਨਹੀਂ ਹੁੰਦੀਆਂ, ਮੈਂ ਉਹਨਾਂ ਵਿੱਚੋਂ ਜਾਣਾ ਅਵੋਇਡ ਕਰਦਾ।
ਹੂੰ ਹੂੰ
ਪਰ ਮੈਂ ਬਹੁਤ ਘੱਟ ਲੋਕਾਂ ਨਾਲ ਬੈਠ ਕੇ ਜਦੋਂ ਖੁੱਲ੍ਹ ਕੇ ਗੱਲ ਕਰਦਾ, ਮੈਂ ਘੱਟ ਲੋਕਾਂ ਨਾਲ ਕਰਦਾ।
ਅਟੈਚਡ। ਹੂੰ ਹੂੰ
ਉਹਨਾਂ ਨਾਲ ਵੀ ਮੈਂ ਇੱਕ ਸੀਮਾ ਦੇ ਵਿੱਚ ਰਹਿ ਕੇ ਕਰਨ ਦੀ ਕੋਸ਼ਿਸ਼ ਕਰਦਾ, ਕਿਉਂਕਿ ਤੁਹਾਡੀ ਜ਼ੁਬਾਨ ਦੇ ਨਾਲ ਹੀ ਸਾਰਾ ਮਾਮਲਾ ਵਿਗੜ ਜਾਂਦਾ ਜੀ।
ਬਿਲਕੁਲ, ਉਹ ਤਾਂ ਹੈ ਜੀ, ਬਿਲਕੁਲ।
ਮੈਂ ਕੋਸ਼ਿਸ਼ ਕਰਦਾ, ਮੈਂ ਕੋਈ ਐਸੀ ਮੈਡੀਟੇਸ਼ਨ ਜਾਂ ਕੁਝ ਨਹੀਂ ਕਰਦਾ, ਮੈਂ ਸਧਾਰਨ ਵਿਅਕਤੀ ਹਾਂ।
ਹੂੰ ਹੂੰ
ਆਪਣਾ ਰੂਟੀਨ ਜਿਹੜੀ ਮੇਰੀ ਹੈ ਬੜੀ ਸਿੰਪਲ ਤੇ ਸਾਦਗੀ ਵਾਲੀ ਹੈਗੀ ਹੈ।
ਸੰਧੂ ਸਾਹਿਬ, ਇੱਕ ਪੰਜਾਬ ਵਿੱਚ ਜਿਹੜਾ ਬੜਾ ਇੱਕ ਸੀਰੀਅਸ ਮੁੱਦਾ ਸੀ ਬੁੱਢੇ ਨਾਲੇ ਦਾ, ਹਨਾ, ਤੁਸੀਂ ਉਹਦੇ ਵਿੱਚ ਵੀ ਵੱਧ ਚੜ੍ਹ ਕੇ ਅੱਗੇ ਕੰਮ ਕੀਤਾ, ਲੀਡ ਲਈ, ਹਨਾ, ਉਹਦੇ ਬਾਰੇ ਸਾਨੂੰ ਤੁਸੀਂ ਜ਼ਰੂਰ ਦੱਸੋ।
ਦੇਖੋ, ਇਹ ਬੜੀ ਬਦਕਿਸਮਤੀ ਹੈ ਸਾਡੀ ਕਿ ਜਿਹੜੀ ਸਾਡੀ ਇਹ ਪੰਜਾਬ ਦੀ ਪਵਿੱਤਰ ਧਰਤੀ ਤੇ ਪਾਵਨ ਸਾਡੇ ਪਾਣੀ, ਪੌਣ ਪਾਣੀ ਸਾਰਾ ਹੀ ਸਾਡਾ ਵਿਗੜਿਆ ਹੋਇਆ, ਚਾਹੇ ਤੁਸੀਂ ਹਵਾ ਪ੍ਰਦੂਸ਼ਣ ਦੀ ਗੱਲ ਕਰੋ, ਚਾਹੇ ਤੁਸੀਂ ਪਾਣੀਆਂ ਦੀ ਗੱਲ ਕਰੋ।
ਹੂੰ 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 ਬਿਲਕੁਲ, ਹਾਂਜੀ, ਬਿਲਕੁਲ। ਹੂੰ ਹੂੰ
ਔਰ ਮੈਂ ਇਹਨੂੰ ਇੱਕ ਸਮਾਜਿਕ ਸਮੱਸਿਆ ਦੇ ਤੌਰ ਤੇ ਦੇਖਦਾ।
ਹੂੰ
ਮੈਂ ਇਸ ਦੇ ਵਿੱਚ ਵੀ ਜਿਹੜੀ ਨੁਕਤਾਚੀਨੀ ਕਿਹਦੀ ਕਰੀਏ, ਸਾਰਾ ਸਮਾਜ ਹੀ ਇਹਦੇ ਵਿੱਚ ਸ਼ਾਮਲ ਹੈ।
ਇਹਦੇ ਵਿੱਚ ਸ਼ਾਮਲ ਹੈ। ਹੂੰ ਹੂੰ
ਲੇਕਿਨ ਹਾਲਾਤ ਬਹੁਤ ਖਰਾਬ ਹੈ। ਇਕੱਲਾ ਬੁੱਢਾ ਨਾਲਾ ਨਹੀਂ ਹੈ, ਬੁੱਢਾ ਦਰਿਆ ਹੈ, ਉਹਨੂੰ ਬੁੱਢਾ ਨਾਲਾ ਕਹਿਣ ਲੱਗ ਗਏ।
ਹੂੰ
ਅਸੀਂ ਇਹ ਵੀ ਨਹੀਂ ਸੋਚਦੇ ਕਿ ਅਸੀਂ ਦਰਿਆ ਨੂੰ ਨਾਲਾ ਕਹਿਣ ਲੱਗ ਗਏ, ਕਿਉਂਕਿ ਗੰਦਗੀ ਉਸ ਦੇ ਵਿੱਚ ਹੀ ਨਹੀਂ ਆ ਗਈ।
ਹੂੰ ਹੂੰ
ਘੱਗਰ ਦੇ ਵਿੱਚ ਵੀ ਹੈ ਪ੍ਰਦੂਸ਼ਣ।
ਹੂੰ
ਇਹ ਸਾਰਾ ਜਿਹੜਾ ਪ੍ਰਦੂਸ਼ਣ ਹੈ, ਇਹ ਸਾਡੇ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਆਲਰੇਡੀ ਕਰ ਚੁੱਕਿਆ ਪਿਛਲੇ 30-35 ਸਾਲ ਤੋਂ।
ਹੂੰ ਹੂੰ
ਔਰ ਮੇਰਾ ਜਿਹੜਾ ਪਿੰਡ ਹੈ ਜੀ, ਉਹ ਸਤਲੁਜ ਦੇ ਬਿਲਕੁਲ ਕਿਨਾਰੇ ਤੇ ਹੈ।
ਜੀ।
ਔਰ ਮੇਰੇ ਪਿੰਡ ਦੇ ਵਿੱਚ ਇਹਦਾ ਬਹੁਤ ਪ੍ਰਭਾਵ ਪਿਆ, ਕਿਉਂਕਿ ਜਿੰਨਾ ਵੀ ਇਹ ਪ੍ਰਦੂਸ਼ਣ ਹੈਗਾ, ਚਾਹੇ ਉਹ ਲੁਧਿਆਣੇ ਤੋਂ ਹੈ ਜਾਂ ਲੁਧਿਆਣੇ ਤੋਂ ਪਹਿਲਾਂ ਹਿਮਾਚਲ ਚੋਂ ਵੀ ਆ ਰਿਹਾ ਹੈਗਾ, ਸਾਰਾ ਪੰਜਾਬ ਦਾ ਨਹੀਂ ਹੈ।
ਹੂੰ ਹੂੰ ਹੂੰ
ਮੇਰੇ ਪਿੰਡ 'ਚ ਬਹੁਤ ਮੌਤਾਂ ਹੋਈਆਂ।
ਹੂੰ
ਮੇਰੇ ਦਾਦਾ ਜੀ, ਮੇਰੇ ਪਿਤਾ ਜੀ, ਮੇਰੇ ਚਾਚਾ ਜੀ ਉਹ ਇਸ ਦੁਨੀਆ 'ਚੋਂ ਸਮੇਂ ਤੋਂ ਪਹਿਲਾਂ ਚਲੇ ਗਏ।
ਓਕੇ। ਹੂੰ
ਜਾਣਾ ਤਾਂ ਸਭ ਨੇ ਹੈ।
ਹੂੰ
ਤੇ ਮੇਰੇ ਪਿਤਾ ਜੀ ਨੂੰ ਤੇ ਮੇਰੇ ਚਾਚਾ ਜੀ ਨੂੰ ਲਿਵਰ ਕੈਂਸਰ ਦੇ ਨਾਲ ਉਹ ਗਏ ਆ।
ਓਕੇ।
ਤਾਂ ਉਹ ਪਾਣੀ ਦੀ ਵਜ੍ਹਾ ਕਰਕੇ ਗਏ ਆ।
ਹੂੰ
ਸਾਡੇ ਪਿੰਡ 'ਚ, ਮੇਰੇ ਪਿੰਡ ਦੇ ਵਿੱਚ ਕੋਈ ਬਜ਼ੁਰਗ ਨਜ਼ਰ ਨਹੀਂ ਆਉਂਦਾ ਤੁਹਾਨੂੰ, ਮਤਲਬ 60-65 ਸਾਲ ਤੋਂ ਉੱਪਰ ਕੋਈ ਬੰਦਾ ਨਜ਼ਰ ਨਹੀਂ ਆਉਂਦਾ।
ਹੂੰ ਓਕੇ।
ਉਸ ਦੀ ਵਜ੍ਹਾ ਸਿਰਫ ਇਹ ਪ੍ਰਦੂਸ਼ਣ ਹੈ।
ਹੂੰ
ਇਹ ਕਹਾਣੀ ਮੇਰੇ ਪਿੰਡ ਦੀ ਨਹੀਂ ਹੈ, ਤੁਸੀਂ ਰਾਜਸਥਾਨ ਤੱਕ ਜਾਓਗੇ ਇਹ ਸਮੱਸਿਆ ਹੈਗੀ ਆ।
ਹਾਂ, ਬਿਲਕੁਲ।
ਪਰ ਮੈਂ ਇਹਨੂੰ ਇੱਕ ਸਮਾਜਿਕ ਸਮੱਸਿਆ ਦੇ ਤੌਰ ਤੇ ਦੇਖਦਾ ਹੋਇਆ ਹੀ ਇਸ ਦੇ ਵਿੱਚ ਕੋਸ਼ਿਸ਼ ਕਰ ਰਿਹਾ ਕਿ ਇਹ ਸਮੱਸਿਆ ਇੰਨੀ ਵੱਡੀ ਆ, ਇਸ ਦੇ ਵਿੱਚ ਇਕੱਲੀ ਪੰਜਾਬ ਸਰਕਾਰ ਕੁਝ ਨਹੀਂ ਕਰ ਸਕਦੀ, ਇਕੱਲੀ ਲੁਧਿਆਣਾ ਕਾਰਪੋਰੇਸ਼ਨ ਕੁਝ ਨਹੀਂ ਕਰ ਸਕਦੀ।
ਹੂੰ ਹੂੰ ਬਿਲਕੁਲ।
ਭਾਰਤ ਸਰਕਾਰ ਦੀ ਮਦਦ ਲੈ ਕੇ, ਲੋਕਾਂ ਦਾ ਸਹਿਯੋਗ ਲੈ ਕੇ ਅਸੀਂ ਇਸ ਨੂੰ ਹੱਲ ਕਰਨ ਵਾਸਤੇ ਮੇਰੀ ਅਪਰੋਚ ਤਾਂ ਇਹ ਹੈਗੀ ਆ।
ਹੂੰ ਹੂੰ ਹਾਂ, ਨਹੀਂ ਬਿਲਕੁਲ ਠੀਕ ਹੈ, ਬਿਲਕੁਲ।
ਮੈਂ ਕੋਈ ਅੰਦੋਲਨਕਾਰੀ ਨਹੀਂ ਹੈਗਾ, ਮੈਂ ਕੋਈ ਕਿਸੇ ਨੂੰ ਕਿਸੇ ਦੇ ਖਿਲਾਫ, ਲੇਕਿਨ ਮੈਂ ਕੋਸ਼ਿਸ਼ ਇਹ ਕਰ ਰਿਹਾ ਹੈਗਾ ਕਿ ਭਾਰਤ ਸਰਕਾਰ ਕਿਉਂਕਿ ਵੱਡੀ ਭੂਮਿਕਾ ਨਿਭਾ ਸਕਦੀ ਹੈ,
ਹੂੰ ਨਹੀਂ ਬਿਲਕੁਲ, ਹਾਂਜੀ। ਹੂੰ
ਉਹਨਾਂ ਕੋਲ ਸਾਧਨ ਵੀ ਜ਼ਿਆਦਾ ਹੈਗੇ ਆ, ਔਰ ਕਿਉਂਕਿ ਪ੍ਰੋਜੈਕਟ ਬਹੁਤ ਵੱਡਾ ਹੈ, ਛੋਟਾ ਕੰਮ ਨਹੀਂ ਹੈ।
ਹੂੰ ਬਿਲਕੁਲ, ਹਾਂਜੀ।
ਸਾਨੂੰ ਮਾਸਟਰ ਪਲਾਨ ਬਣਾ ਕੇ ਇਸ ਦਾ ਕੋਈ ਹੱਲ ਕਰਨਾ ਪਏਗਾ।
ਹੂੰ
ਔਰ ਇੱਥੇ ਮੈਂ ਤੁਹਾਨੂੰ ਖਾਸ ਇਹ ਗੱਲ ਵੀ ਦੱਸਣੀ ਚਾਹੁੰਦਾ ਕਿ ਜਿਹੜੀ ਇੰਡਸਟਰੀ ਹੈਗੀ ਆ, ਜਿਸ ਨੂੰ ਇਸ ਗੱਲ ਵਾਸਤੇ ਇਹ ਬਲੇਮ ਕੀਤਾ ਜਾ ਰਿਹਾ ਹੈ, ਡਾਈਂਗ ਇੰਡਸਟਰੀ ਹੈ ਜਾਂ ਉੱਥੇ ਡੇਅਰੀਜ਼ ਨੇ, ਸਾਡਾ ਸਮਾਜ ਉਹਨਾਂ ਤੋਂ ਬਿਨਾਂ ਵੀ ਨਹੀਂ ਚੱਲ ਸਕਦਾ।
ਹੂੰ ਹੂੰ ਹਾਂਜੀ, ਬਿਲਕੁਲ। ਹੂੰ
ਮੈਂ ਉਹਨਾਂ ਨੂੰ ਵੀ ਮਿਲਣਾ ਚਾਹੁੰਦਾ। ਮੇਰੇ ਮਨ ਵਿੱਚ ਹੈ ਕਿ ਮੈਂ ਮਿਲ ਕੇ ਉਹਨਾਂ ਨੂੰ ਲੁਧਿਆਣੇ ਜਾ ਕੇ ਉਹਨਾਂ ਨਾਲ ਗੱਲ ਕਰਕੇ ਅਸੀਂ ਸਾਰੇ ਮਿਲ ਕੇ ਕੰਮ ਕਰੀਏ।
ਹੂੰ ਹੂੰ ਮਿਲ ਕੇ ਇਹਦਾ ਸੋਲੂਸ਼ਨ ਕਰੀਏ।
ਪੰਜਾਬ ਸਰਕਾਰ, ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਜਿਹੜਾ ਉਹ ਵੀ, ਸਾਰੇ ਲੱਗੇ ਹੋਏ ਨੇ।
ਹੂੰ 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 ਹਾਂਜੀ।
ਅਸੀਂ ਸਾਰੇ ਮਿਲ ਕੇ, ਭਾਰਤ ਸਰਕਾਰ ਮਿਲ ਕੇ ਅਸੀਂ ਇਹਦਾ ਹੱਲ ਕਰੀਏ। ਦੇਖੋ, ਹਰ ਗੱਲ ਤੇ ਰਾਜਨੀਤੀ ਕਰਕੇ ਨਾ ਜੀ ਉਹਦਾ ਕੋਈ ਉਹਦਾ ਸੋਲੂਸ਼ਨ ਨਹੀਂ ਹੈ।
ਹੂੰ ਬਿਲਕੁਲ, ਕੋਈ ਹੱਲ ਨਹੀਂ।
ਤੇ ਮੇਰੀ ਕੋਸ਼ਿਸ਼ ਤਾਂ ਇਹੀ ਹੈ ਜੀ, ਪਰ ਮੈਨੂੰ ਲੱਗਦਾ ਹੈ ਕਿ ਸਹੀ ਪਾਸੇ ਵੱਲ ਨੂੰ ਕੰਮ ਚੱਲਿਆ ਹੋਇਆ।
ਹੂੰ ਹੂੰ ਨਹੀਂ, ਤੁਹਾਡੀ ਸੋਚ ਇੰਨੀ ਪੋਜ਼ਿਟਿਵ ਹੈ ਤਾਂ ਹੋਪਫੁਲੀ ਕਦੇ ਨਾ ਕਦੇ ਇਹਦਾ ਜ਼ਰੂਰ ਆਊਗਾ, ਕਿਉਂਕਿ ਮੈਨੂੰ ਲੱਗਦਾ ਹੁੰਦਾ ਸੋਚ ਤੇ ਹੀ ਜਿਹੀ ਜਿਹਾ ਤੁਸੀਂ ਸੋਚਦੇ ਹੋ, ਆਪਾਂ ਪੜ੍ਹਦੇ ਵੀ ਹਾਂ, ਉਹੀ ਜਿਹੇ ਆਪਾਂ ਬਣ ਜਾਂਦੇ ਹਾਂ।
ਬਿਲਕੁਲ ਹੋਏਗਾ ਜੀ, ਬਿਲਕੁਲ ਹੋਏਗਾ। ਜੀ ਜੀ।
ਸੰਧੂ ਸਾਹਿਬ, ਤੁਸੀਂ Convener of Indian Minorities Foundation ਵੀ ਹੋ ਐਂਡ ਪਲੱਸ ਤੁਸੀਂ ਆਲ ਇੰਡੀਆ ਮਿਨੋਰਿਟੀਜ਼ ਦਾ ਵੀ ਪਾਰਟ ਹੋ। ਇਸ ਬਾਰੇ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ।
ਦੇਖੋ ਜੀ, ਮੈਂ ਕਿਉਂਕਿ ਖੁਦ ਆਪਾਂ ਘੱਟ ਗਿਣਤੀ ਇੱਕ ਸਿੱਖ ਕਮਿਊਨਿਟੀ ਨੂੰ ਬਿਲੋਂਗ ਕਰਦੇ ਹਾਂ।
ਬਿਲਕੁਲ। ਹੂੰ
ਭਾਰਤ ਦੇ ਵਿੱਚ 6 ਘੱਟ ਗਿਣਤੀਆਂ ਹੈਗੀਆਂ ਨੇ, ਸਿੱਖ ਹੈ, ਜੈਨ ਹੈ, ਕ੍ਰਿਸਚਨ ਹੈ, ਬੁੱਧਿਸਟ ਹੈ, ਮੁਸਲਮਾਨ ਭਰਾ ਨੇ ਸਾਡੇ।
ਹੂੰ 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 ਹੂੰ
ਔਰ ਇਹ ਮਾਈਨੋਰਟੀਜ਼ ਜਿਹੜੀਆਂ ਨੇ ਸਾਡੀਆਂ, ਇਹ ਸਾਡੇ ਭਾਰਤ ਦੀ ਇੱਕ ਵਿਲੱਖਣਤਾ ਹੈ ਕਿ ਇੱਥੇ ਕਿੰਨੇ ਧਰਮਾਂ ਦੇ ਲੋਕ, ਕਿੰਨੇ ਭਾਸ਼ਾਵਾਂ ਬੋਲਣ ਵਾਲੇ ਲੋਕ ਹੈ।
ਹਾਂਜੀ, ਬਿਲਕੁਲ। ਹਾਂਜੀ।
ਇਹਨਾਂ ਸਾਰਿਆਂ ਦਾ ਜਿਹੜਾ ਵਿਕਾਸ ਹੈ, ਜਿਵੇਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਕਹਿੰਦੇ ਆ, ਸਬਕਾ ਸਾਥ, ਸਬਕਾ ਵਿਕਾਸ, ਸਬਕਾ ਵਿਸ਼ਵਾਸ ਔਰ ਸਬਕਾ ਪ੍ਰਯਾਸ, ਕਿ ਇਹ ਸਾਂਝੀ ਯਤਨਾਂ ਦੇ ਨਾਲ ਹੀ ਅਸੀਂ ਵਿਕਸਿਤ ਭਾਰਤ ਦੀ ਯਾਤਰਾ ਦੇ ਵਿੱਚ ਆਪਣੀ ਭੂਮਿਕਾ ਨਿਭਾਈਏ।
ਹੂੰ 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 ਹੂੰ
ਤੇ ਕਿਵੇਂ ਇਹਨਾਂ ਦੀ ਵੈਲਫੇਅਰ, ਚਾਹੇ ਮਾਈਨੋਰਿਟੀ ਦੇ ਬੱਚਿਆਂ ਦੀ ਐਜੂਕੇਸ਼ਨ ਹੈ, ਚਾਹੇ ਮਾਈਨੋਰਿਟੀਜ਼ ਦੇ ਜਿਹੜੇ ਧਾਰਮਿਕ ਕੰਸਰਨ ਹੈਗੇ ਨੇ, ਉਹਨਾਂ ਵਾਸਤੇ ਕਿਵੇਂ ਕੰਮ ਕੀਤਾ ਜਾ ਸਕਦਾ ਹੈਗਾ।
ਹੂੰ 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 ਹੂੰ
ਔਰ ਆਪਸੀ ਭਾਈਚਾਰਾ ਸਭ ਤੋਂ ਵੱਡੀ ਇਸ ਵੇਲੇ ਜਿਹੜੀ ਜ਼ਰੂਰਤ ਹੈ ਭਾਰਤ ਨੂੰ ਵੀ ਔਰ ਖਾਸ ਕਰਕੇ ਪੰਜਾਬ ਨੂੰ, ਕਿ ਜਿਹੜਾ ਸਾਡਾ ਭਾਈਚਾਰਾ ਹੈਗਾ, ਜਿਹੜੀ ਸਾਡੇ ਇੱਥੇ ਗੱਲ ਹਿੰਦੂ ਸਿੱਖ ਭਾਈਚਾਰੇ ਦੀ ਨਹੀਂ, ਇੱਥੇ ਪੂਰੇ ਜਿੰਨੇ ਵੀ ਧਰਮ ਹੈਗੇ ਨੇ ਉਹਨਾਂ ਦੇ, ਸਾਡੇ ਮੁਸਲਮਾਨ ਭਰਾ ਵੀ ਹੈਗੇ ਨੇ, ਸਾਡੇ ਜੈਨੀ ਵੀ ਹੈਗੇ ਨੇ, ਬੋਧੀ ਵੀ ਹੈਗੇ ਨੇ, ਪਾਰਸੀ ਵੀ ਹੈਗੇ ਨੇ, ਇਹਨਾਂ ਸਾਰਿਆਂ ਦੇ ਵਿੱਚ ਭਾਈਚਾਰਕ ਸਾਂਝ ਜਿਹੜੀ ਆ ਕਿਵੇਂ ਮਜ਼ਬੂਤ ਹੋਵੇ, ਉਸ ਵਾਸਤੇ ਅਸੀਂ ਇਹ ਕੰਮ ਕਰ ਰਹੇ ਹੈਗੇ ਆ ਮਾਈਨੋਰਿਟੀਜ਼ ਦਾ।
ਹੂੰ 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 ਹੂੰ
ਔਰ ਇਹ ਕੰਮ ਅਸੀਂ ਸਿਰਫ ਇੱਥੇ ਭਾਰਤ ਵਿੱਚ ਨਹੀਂ, ਅਸੀਂ ਇੰਡੀਅਨ ਡਾਇਸਪੋਰਾ ਜਿਹੜਾ ਸਾਡੇ ਭਾਰਤੀ ਪ੍ਰਵਾਸੀ ਭਾਰਤੀ ਹੈ, ਸਾਡਾ ਵੱਡਾ ਕੰਮ ਉਹਨਾਂ ਨਾਲ ਹੈ।
ਹੂੰ ਹਾਂਜੀ, ਬਿਲਕੁਲ। ਹੂੰ ਓਕੇ।
ਮੈਂ ਹੁਣ ਰੀਸੈਂਟਲੀ ਫਿਜੀ ਗਿਆ ਸੀਗਾ।
ਓਕੇ।
ਫਿਜੀ ਇੱਕ ਐਸਾ ਦੇਸ਼ ਹੈ, ਦੂਰ ਬਹੁਤ ਇੱਥੋਂ, ਲੇਕਿਨ ਉੱਥੇ 40% ਜਿਹੜੀ ਆਬਾਦੀ ਹੈ ਉਹ ਭਾਰਤੀ ਹੈ।
ਹਾਂਜੀ, ਬਿਲਕੁਲ। ਹੂੰ ਹੂੰ
ਔਰ ਉਹ ਭਾਰਤੀ ਜਿਹੜੇ ਹੈ ਉੱਥੇ ਮੰਦਿਰ ਵੀ ਨੇ, ਗੁਰਦੁਆਰੇ ਵੀ ਹੈ, ਉੱਥੇ ਹਿੰਦੀ ਬੋਲੀ ਜਾਂਦੀ ਹੈ, ਮਤਲਬ ਆਮ ਉੱਥੇ ਹਿੰਦੀ ਬੋਲੀ ਜਾਂਦੀ ਹੈ।
ਹੂੰ ਜੀ ਜੀ।
ਔਰ ਉੱਥੇ ਮੈਨੂੰ ਬੜੀ ਖੁਸ਼ੀ ਹੋਈ ਜਦੋਂ ਮੈਂ ਫਿਜੀ ਗਿਆ, ਮੈਂ ਫਿਜੀ ਦੇ ਪ੍ਰਧਾਨ ਮੰਤਰੀ ਜੀ ਨੂੰ ਮਿਲਿਆ, ਉਹਨਾਂ ਦੇ ਡਿਪਟੀ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਮਿਲਿਆ, ਉਹ ਵੀ ਹਿੰਦੀ ਵਿੱਚ ਗੱਲ ਕਰ ਰਹੇ ਸੀਗੇ।
ਹੂੰ ਹੂੰ ਹੂੰ
ਫਿਰ ਉੱਥੇ ਮੈਨੂੰ ਇੱਕ ਕੈਬਨਿਟ ਮਿਨਿਸਟਰ ਮਿਲੇ, ਕੈਬਨਿਟ ਦੀ ਮੀਟਿੰਗ ਚੱਲਦੀ ਸੀ, ਮੈਨੂੰ ਪ੍ਰਧਾਨ ਮੰਤਰੀ ਜੀ ਨੇ ਬੁਲਾਇਆ, ਪੂਰੀ ਕੈਬਨਿਟ ਦੇ ਨਾਲ ਮਿਲਾਇਆ।
ਓਕੇ। ਹਾਂਜੀ। ਹੂੰ
ਔਰ ਉੱਥੇ ਜਦੋਂ ਮਿਲਾਇਆ ਉਹ ਕਹਿੰਦੇ ਜੀ ਚਰਨਜੀਤ ਸਿੰਘ ਨੇ।
ਹੂੰ
ਚਰਨਜੀਤ ਸਿੰਘ ਮੈਂ ਜਦੋਂ ਸੁਣਿਆ, ਮੈਂ ਕਿਹਾ ਇਹ ਤਾਂ ਸਰਦਾਰ ਹੈ, ਲੇਕਿਨ ਉੱਥੇ ਕਲੀਨ ਸ਼ੇਵ ਸੀਗੇ ਤੇ ਮੈਨੂੰ ਬੜੀ ਖੁਸ਼ੀ ਹੋਈ।
ਪੰਜਾਬੀ, ਹਾਂਜੀ, ਬਿਲਕੁਲ। ਅੱਛਾ। ਹੂੰ
ਮੈਂ ਫਿਰ ਉਹਨਾਂ ਨਾਲ ਜਦੋਂ ਗੱਲਬਾਤ ਕੀਤੀ, ਮੈਨੂੰ ਉਹਨਾਂ ਨੇ ਆਪਣੇ ਘਰ ਬੁਲਾਇਆ।
ਹੂੰ ਹੂੰ
ਮੈਂ ਫਿਰ, ਉਹ ਕੈਬਨਿਟ ਮਿਨਿਸਟਰ ਹੈ, ਉਹ ਕੈਬਨਿਟ ਮਿਨਿਸਟਰ ਵੀ ਉਹਨਾਂ ਕੋਲ 2-3 ਵੱਡੇ ਪੋਰਟਫੋਲੀਓ ਸੀ ਉੱਥੇ ਫਿਜੀ ਦੇ ਵਿੱਚ।
ਓਕੇ। ਹੂੰ ਹੂੰ
ਤੇ ਮੈਂ ਪੁੱਛਿਆ, ਮੈਂ ਕਿਹਾ ਸਰਦਾਰ ਸਾਹਿਬ ਤੁਸੀਂ ਇੱਥੇ? ਉਹ ਕਹਿੰਦੇ ਜੀ ਅਸੀਂ ਸੈਕੰਡ ਜਨਰੇਸ਼ਨ ਇੱਥੇ ਹੈਗੀ ਆ, ਮੇਰੇ ਪਿਤਾ ਜੀ ਇੱਥੇ ਆਏ ਸੀ।
ਤੁਸੀਂ ਹੂੰ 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 ਹੂੰ
ਔਰ ਕਹਿੰਦੇ ਜੀ ਜਿਹੜੀ ਇੱਥੇ ਢਾਹਾਂ ਕਲੇਰਾਂ ਹਸਪੀਟਲ ਬਣਿਆ ਨਾ ਜੀ, ਨਰਸਿੰਗ ਸਕੂਲ ਤੇ ਹਸਪੀਟਲ ਹੈ, ਸ਼ਾਇਦ ਸਰਦਾਰ ਬੁੱਧ ਸਿੰਘ ਹੋਰਾਂ ਨੇ ਬਣਾਇਆ ਸੀ, ਉਹ ਜ਼ਮੀਨ ਉਹਨਾਂ ਨੇ ਦਾਨ ਕੀਤੀ ਸੀ।
ਹਾਂਜੀ ਹਾਂਜੀ। ਹੂੰ ਹੂੰ ਹਾਂਜੀ ਹਾਂਜੀ ਹਾਂਜੀ। ਓ ਮਾਈ ਗॉड।
ਚਰਨਜੀਤ ਸਿੰਘ ਹੋਰਾਂ ਦੇ ਪਿਤਾ ਜੀ ਨੇ ਉਹ ਜ਼ਮੀਨ ਦਾਨ ਕੀਤੀ ਸੀ।
ਅੱਛਾ। ਹੂੰ
ਔਰ ਇਹ ਲੋਕ ਸਾਰੇ ਜਦੋਂ ਉੱਥੇ ਅੰਗਰੇਜ਼ਾਂ ਨੇ ਇੱਥੋਂ ਜਦੋਂ ਲੇਬਰ ਦੇ ਰੂਪ ਦੇ ਵਿੱਚ ਲੈ ਕੇ ਗਏ, ਉੱਥੇ ਉੱਥੇ ਵਸ ਗਏ ਉਹ।
ਹੂੰ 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 ਹੂੰ
ਹੁਣ 40% ਭਾਰਤੀਆਂ ਵਾਲਾ ਦੇਸ਼ ਉਹ ਤਾਂ ਇੱਕ ਭਾਰਤੀ ਹੋ ਗਿਆ, ਉੱਥੇ ਪੂਰੇ ਉਹ ਡੋਮੀਨੇਟ ਕਰਦੇ ਆ।
ਹੂੰ ਆਬਵੀਅਸਲੀ, ਹਾਂਜੀ, ਬਿਲਕੁਲ। ਹੂੰ
ਇਸ ਤਰੀਕੇ ਨਾਲ ਹੀ ਅਸੀਂ ਵੱਖ-ਵੱਖ ਦੇਸ਼ਾਂ ਵਿੱਚ ਜਾਂਦੇ ਹਾਂ ਜਿੱਥੇ ਭਾਰਤੀ ਜਿਹੜਾ ਭਾਈਚਾਰਾ ਹੈਗਾ ਔਰ ਖਾਸ ਕਰਕੇ ਸਾਡੇ ਪੰਜਾਬੀ ਭਾਈਚਾਰਾ ਬਹੁਤ ਮਜ਼ਬੂਤ ਹੈ।
ਹੂੰ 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 ਹੂੰ
ਅਸੀਂ ਉਹਨਾਂ ਨੂੰ ਨਾਲ ਲੈ ਕੇ ਉਹਨਾਂ ਨਾਲ ਵਿੱਚ ਵੀ ਭਾਈਚਾਰਾ ਕਿਵੇਂ ਵਧੇ, ਕਿਉਂਕਿ ਕੁੜੱਤਣ ਬਹੁਤ ਵੱਧ ਰਹੀ ਹੈ, ਨਫ਼ਰਤ ਬਹੁਤ ਵੱਧ ਰਹੀ ਹੈ।
ਹੂੰ ਹੂੰ
ਇਸ ਦੇ ਪਿੱਛੇ ਕਾਰਨ ਕਈ ਹੋ ਸਕਦੇ ਹੈ, ਲੇਕਿਨ ਇਹ ਸਾਡੇ ਵਾਸਤੇ ਚੰਗੀ ਨਹੀਂ ਹੈ, ਨਾ ਪੰਜਾਬੀਆਂ ਵਾਸਤੇ, ਨਾ ਸਿੱਖਾਂ ਵਾਸਤੇ, ਨਾ ਭਾਰਤੀਆਂ ਵਾਸਤੇ।
ਹੂੰ ਚੰਗੀ ਨਹੀਂ, ਬਿਲਕੁਲ। ਹੂੰ ਕਿਸੇ ਵਾਸਤੇ ਵੀ ਨਹੀਂ। ਹੂੰ
ਤੇ ਸਾਡੇ ਨਿਮਾਣੇ ਜਿਹੇ ਯਤਨ ਹੁੰਦੇ ਆ, ਅਸੀਂ ਬਹੁਤ ਕਿਵੇਂ ਨਾ ਚਿੜੀ ਚੁੰਝ ਦੇ ਵਿੱਚ ਪਾਣੀ ਭਰ ਕੇ ਚੱਲਦੀ ਹੈ, ਇੰਨਾ ਕੁ ਕੰਮ ਹੀ ਕਰਦੇ ਆ।
ਹੂੰ ਹਾਂਜੀ। ਹੂੰ
ਔਰ ਮੈਨੂੰ ਖੁਸ਼ੀ ਹੈ ਕਿ ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਦੀ ਵਿਚਾਰਧਾਰਾ, ਉਹਨਾਂ ਦੀ ਜਿਹੜੀ ਸੋਚ ਹੈ ਕਿ ਪੂਰੇ ਵਿਸ਼ਵ ਦੇ ਵਿੱਚ ਜਿਹੜੇ ਭਾਰਤੀ ਨੇ, ਭਾਈਚਾਰਾ ਹੈ, ਉਹ ਇੱਕ ਮਾਣ ਮਹਿਸੂਸ ਕਰਨ ਆਪਣੇ ਵਤਨ ਤੇ ਵੀ, ਆਪਣੀ ਵਿਰਾਸਤ ਦੇ ਨਾਲ ਜੁੜਨ।
ਹੂੰ ਹੂੰ
ਔਰ ਉਹ ਕਹਿੰਦੇ ਆ ਕਿ ਵਿਕਾਸ ਵੀ ਔਰ ਵਿਰਾਸਤ ਵੀ ਦੋਨੋਂ ਇਕੱਠੇ ਚੱਲਣੇ ਚਾਹੀਏ, ਤੋ ਵਿਰਾਸਤ ਨੂੰ ਅਸੀਂ ਨਹੀਂ ਛੱਡ ਸਕਦੇ।
ਹੂੰ ਹੂੰ ਹੂੰ। ਸੰਧੂ ਸਾਹਿਬ, ਮੈਨੂੰ ਬੜੀ ਖੁਸ਼ੀ ਹੋ ਰਹੀ ਹੈ, ਦੇਖੋ ਤੁਸੀਂ ਕਿੰਨੀ ਖੂਬਸੂਰਤ ਗੱਲ ਕਹੀ, ਇਸ ਚੀਜ਼ ਬਾਰੇ ਤੁਹਾਨੂੰ ਬਿਲਕੁਲ ਵੀ ਜਾਣਕਾਰੀ ਨਹੀਂ ਸੀ, ਕਿਉਂਕਿ ਹਰ ਬੰਦਾ ਸੋਚਦਾ ਹੈ ਕਿ ਵਿਦੇਸ਼ ਵਿੱਚ ਜਿਹੜੇ ਬੈਠੇ ਹੈ ਕੈਬਨਿਟ ਵਿੱਚ, they will be, ਮਤਲਬ ਉੱਥੋਂ ਦੇ ਮਤਲਬ ਸਿਟੀਜ਼ਨਸ ਹੀ ਹੋਣਗੇ ਜਾਂ ਉੱਥੋਂ ਦੇ ਨਾਗਰਿਕ ਵੀ ਹੋਣਗੇ, ਪਰ ਇਹ ਬੜੀ ਮਾਣ ਵਾਲੀ ਗੱਲ ਹੈ, myself being a Punjabi and not only Punjabi, ਹਰ ਭਾਰਤੀ ਲਈ ਇਹ ਮਾਣ ਵਾਲੀ ਗੱਲ ਹੈ ਕਿ ਕਿਸ ਤਰ੍ਹਾਂ ਲੋਕ ਉੱਥੇ ਪਹੁੰਚ ਕੇ ਵੀ ਭਾਰਤ ਵਰਗੇ ਦੇਸ਼ ਦਾ ਨਾਮ ਰੌਸ਼ਨ ਕਰ ਰਹੇ ਆ। ਇੰਨਾ ਕੁਛ ਜੀਵਨ ਵਿੱਚ ਤੁਸੀਂ ਪ੍ਰਾਪਤ ਕਰ ਰਹੇ ਹੋ, ਇੰਨਾ ਤੁਸੀਂ ਕੰਮ ਕਰ ਰਹੇ ਹੋ, ਤੁਹਾਨੂੰ ਕੋਈ ਰਿਗਰੈਟ ਹੈ ਜ਼ਿੰਦਗੀ ਵਿੱਚ ਕਿਸੇ ਚੀਜ਼ ਨੂੰ ਵੀ ਲੈ ਕੇ, ਜਾਂ ਕੋਈ ਅਜਿਹੀ ਇੱਛਾ ਜਿਹੜੀ ਮਤਲਬ ਰਹਿ ਗਈ ਹੋਵੇ ਪੂਰੀ ਕਰਨ ਵਾਲੀ?
ਕੋਈ ਨਹੀਂ, ਕੋਈ ਐਸਾ ਗਿਲਾ ਨਹੀਂ ਰਿਹਾ ਜ਼ਿੰਦਗੀ ਤੇ, ਕੋਈ ਸ਼ਿਕਵਾ ਨਹੀਂ ਹੈ।
ਹੂੰ
ਬਟ ਇੱਕ ਚੀਜ਼ ਜੋ ਮੈਂ ਮਹਿਸੂਸ ਕਰਦਾ ਕਦੇ ਕਦੇ ਕਿ ਅਸੀਂ ਜਦੋਂ ਸੰਘਰਸ਼ ਦਾ ਟਾਈਮ ਸੀਗਾ, ਜੀਵਨ ਦੇ ਸੰਘਰਸ਼ ਦੀ ਗੱਲ ਕਰਦਾ, ਕਿਉਂਕਿ ਪੰਜਾਬ 'ਚ ਸੰਘਰਸ਼ ਦੀ ਜਦੋਂ ਗੱਲ ਕਰਦੇ ਹਾਂ ਤੇ ਬਹੁਤ ਕੁਝ ਹੋਰ ਜੁੜ ਜਾਂਦਾ।
ਹੂੰ ਹਾਂਜੀ ਬਿਲਕੁਲ, ਹਾਂਜੀ। ਹੂੰ ਹੂੰ
ਸਮਾਂ ਨਹੀਂ ਦੇ ਸਕੇ ਆਪਣੇ ਮਾਪਿਆਂ ਨੂੰ। ਮੇਰੇ ਪਿਤਾ ਜੀ ਜਦੋਂ ਬਿਮਾਰ ਹੋਏ ਆ, ਉਹ ਉਹਨਾਂ ਨੂੰ ਦੱਸਿਆ ਲੀਵਰ ਕੈਂਸਰ ਹੋਇਆ।
ਹੂੰ ਹੂੰ ਹਾਂਜੀ ਬਿਲਕੁਲ। ਉਦੋਂ ਤੁਹਾਡੀ ਉਮਰ ਕਿੰਨੀ ਸੀ?
ਉਹਨਾਂ ਨੂੰ ਜ਼ਿਆਦਾ ਸਮਾਂ ਨਹੀਂ ਹੋਇਆ, ਉਹਨਾਂ ਨੂੰ 10-12 ਸਾਲ ਹੋਏ ਆ, ਮੈਂ 55 ਕੁ ਸਾਲ ਦਾ ਹੈਗਾ।
ਅੱਛਾ। ਹਾਂਜੀ।
ਲੇਕਿਨ ਉਹ ਕਈ ਸਾਲ ਉਹਨਾਂ ਦਾ ਟਰੀਟਮੈਂਟ ਚੱਲਿਆ ਔਰ ਉਸ ਦੌਰਾਨ ਸਮੱਸਿਆ ਇਹ ਸੀ ਕਿ ਮੇਰਾ ਤਾਂ ਇੱਥੇ ਜੀਵਨ ਸੰਘਰਸ਼ ਚੱਲ ਰਿਹਾ ਸੀ ਔਰ ਉਹਨਾਂ ਦੀ ਬਿਮਾਰੀ ਦਾ ਇਲਾਜ ਚੱਲ ਰਿਹਾ ਸੀ।
ਚੱਲਿਆ। ਬਿਲਕੁਲ ਹਾਂਜੀ। ਉਧਰ। ਹੂੰ।
ਹੁਣ ਮੈਂ ਉਹਨਾਂ ਨੂੰ ਬਹੁਤ ਕੋਸ਼ਿਸ਼ ਕੀਤੀ ਕਿ ਤੁਸੀਂ ਆ ਕੇ ਮੇਰੇ ਕੋਲੇ ਚੰਡੀਗੜ੍ਹ ਰਹੋ, ਲੇਕਿਨ ਚੰਡੀਗੜ੍ਹ ਦਿਲ ਨਹੀਂ ਲੱਗਦਾ ਸੀ ਉਹਨਾਂ ਦਾ, ਇੱਥੇ ਆ ਕੇ ਮੁਸ਼ਕਲ ਆਉਂਦੀ ਸੀ।
ਰਹੋ। ਹੂੰ। ਦਿਲ ਨਹੀਂ ਲੱਗਦਾ। ਹੂੰ
ਔਰ ਮੈਂ ਉਹਨਾਂ ਨੂੰ ਫਿਰ ਉੱਥੇ ਜਿਹੜੇ ਲੋਕਲ ਪਾਰਕ ਦੇ ਵਿੱਚ ਜਿਹੜੇ ਬਜ਼ੁਰਗ ਹੁੰਦੇ ਉਹਨਾਂ ਨੂੰ ਮਿਲਾਇਆ ਜਾ ਕੇ।
ਹੂੰ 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 ਹੂੰ
ਮੈਂ ਕਿਹਾ ਵੀ ਤੁਸੀਂ ਇਹਨਾਂ ਦੇ ਨਾਲ ਟਾਈਮ ਸਪੈਂਡ ਕਰੋ, ਇਹਨਾਂ ਨਾਲ ਗੱਲਾਂ ਬਾਤਾਂ ਕਰੋ।
ਹੂੰ ਹੂੰ।
ਅਤੇ ਮੈਂ ਤੁਹਾਨੂੰ ਇੱਕ ਇੰਟਰਸਟਿੰਗ ਗੱਲ ਦੱਸਦਾ ਕਿ ਮੈਂ ਪਿਤਾ ਜੀ ਨੂੰ ਜਦੋਂ ਇਲਾਜ ਵਾਸਤੇ ਆਏ, ਮੈਂ ਕਿਹਾ ਵੀ ਤੁਸੀਂ, ਮੈਂ ਤੁਹਾਨੂੰ ਅੱਛੀ ਕੰਪਨੀ ਮਿਲਾਉਣਾ, ਰਿਟਾਇਰਡ ਲੋਕ ਨੇ, ਅਫੀਸਰ ਨੇ, ਬਹੁਤ ਸਾਰੇ ਲੋਕ ਹੈ, ਵੀ ਤੁਸੀਂ ਇਹਨਾਂ ਨਾਲ ਗੱਲਾਂ ਬਾਤਾਂ ਕਰਿਓ, ਪਰ ਤੁਸੀਂ ਇਹ ਨਾ ਦੱਸਿਓ ਕਿ ਤੁਸੀਂ ਕੌਣ ਹੈ।
ਹਾਂਜੀ ਬਿਲਕੁਲ। ਹੂੰ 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 ਹੂੰ। ਅੱਛਾ।
ਪਿੰਡ ਦੱਸ ਦਿਓ, ਸਭ ਕੁਝ ਦੱਸ ਦਿਓ, ਵੀ ਤੁਸੀਂ ਮੇਰਾ ਨਾ ਦੱਸਿਓ ਵੀ ਸਾਡਾ ਕੋਈ ਕਾਲਜ ਹੈ ਜਾਂ ਸਾਡਾ ਕੋਈ ਇੰਸਟੀਟਿਊਸ਼ਨ ਹੈ, ਵੀ ਤੁਸੀਂ ਐਵੇਂ ਨਾ ਕਰਿਓ।
ਹੂੰ ਹੂੰ ਹੂੰ। ਹਾਂ, ਵੀ ਤੁਸੀਂ ਪੁੱਤਰ ਉਹਨਾਂ ਦੇ। ਹੂੰ ਹੂੰ
ਉਹਨਾਂ ਨੂੰ ਮਨਾ ਦਾ, ਕਹਿੰਦੇ ਠੀਕ ਹੈ, ਨਹੀਂ ਦੱਸਦਾ।
ਹੂੰ
ਜਦੋਂ ਉੱਥੇ ਜਾਣ ਲੱਗੇ ਤੇ ਬਾਪੂ ਜੀ ਮੇਰੇ ਚਾਦਰਾ ਬੰਨ੍ਹਦੇ ਸੀ, ਮੇਰੇ ਪਿਤਾ ਜੀ।
ਹੂੰ
ਤੇ ਉਹ ਸਾਰੇ ਪੜ੍ਹੇ ਲਿਖੇ ਲੋਕ ਸੀਗੇ, ਤੇ ਉਹਨਾਂ ਨੇ ਜਦੋਂ ਕੋਈ ਗੱਲ ਕਰਨੀ, ਉਹਨਾਂ ਨੂੰ ਤਵੱਜੋ ਘੱਟ ਮਿਲਣੀ, ਜਾਂ ਉਹਨਾਂ ਨੇ ਦੇਖਣਾ ਕਿ ਇਹ ਤਾਂ ਇਹ ਪਿੰਡ, ਥੋੜ੍ਹਾ ਫਰਕ ਵੀ ਹੁੰਦਾ ਆਪਣੇ ਢੰਗ ਤਰੀਕੇ ਦਾ।
ਹੂੰ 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 ਪਿੰਡ ਚੋਂ ਆਏ। ਨਹੀਂ, ਬਿਲਕੁਲ ਇਹ ਹੈ, ਇਹ ਬਿਲਕੁਲ ਹੈ, ਬਿਲਕੁਲ ਸਹੀ ਗੱਲ ਕਹਿ ਰਹੇ ਹੋ।
ਤੇ ਬਾਪੂ ਜੀ ਨੇ ਕਿਸੇ ਦਿਨ ਆ ਕੇ ਉਹਨਾਂ ਨੇ ਕਹਿ ਲਓ ਕਿ ਉਹਨਾਂ ਨੂੰ ਲੱਗਿਆ ਕਿ ਯਾਰ ਮੈਨੂੰ ਲਾਈਟਲੀ ਲੈਂਦੇ ਆ।
ਹੂੰ
ਉਹਨਾਂ ਦੱਸਿਆ, ਯਾਰ ਮੈਂ ਵੀ, ਮੇਰਾ ਬੇਟਾ ਕਹਿੰਦਾ ਇੱਥੇ ਉਹਨਾਂ ਇੰਸਟੀਟਿਊਸ਼ਨ ਖੋਲ੍ਹਿਆ, ਸਾਡਾ ਇਹ ਕੰਮ ਕਾਰ ਹੈਗਾ, ਤੇ ਇਹਨਾਂ ਨੇ ਦੱਸਤਾ।
ਹੂੰ ਹੂੰ ਅੱਛਾ।
ਅੱਛਾ, ਮੈਨੂੰ ਨਹੀਂ ਪਤਾ ਸੀ।
ਹੂੰ
ਇੱਕ ਦਿਨ ਕੀ ਹੋਇਆ, ਮੇਰੇ ਕੋਲ ਆਏ ਤੇ ਥੋੜ੍ਹਾ ਜਿਹਾ ਹੈਜੀਟੇਟ ਕਰਦੇ ਹੋਏ ਉਹਨਾਂ ਨੇ ਮੈਨੂੰ ਇੱਕ ਐਪਲੀਕੇਸ਼ਨ ਦਿੱਤੀ।
ਹੂੰ ਹੂੰ
ਮੈਨੂੰ ਕਹਿੰਦੇ ਕਿ ਇਹ ਇੱਕ ਕੰਮ ਆ ਕਿਸੇ ਦਾ ਤੇ ਕਰਾਉਣਾ, ਬੰਦਾ ਬਹੁਤ ਚੰਗਾ।
ਅੱਛਾ।
ਮੈਂ ਕਿਹਾ ਤੁਹਾਨੂੰ ਉਹਨਾਂ ਨੂੰ ਕਿੱਦਾਂ ਪਤਾ ਲੱਗਿਆ?
ਕਿਵੇਂ ਪਤਾ ਲੱਗਿਆ? ਹਾਂ।
ਕਹਿੰਦੇ ਨਹੀਂ ਨਹੀਂ, ਇੱਥੇ ਉਹਨਾਂ ਨੂੰ ਜੋਬ ਦਵਾਉਣੀ ਆ, ਉਹਨਾਂ ਦੀ ਡਾਟਰ ਇਨ ਲਾਅ ਹੈਗੀ ਆ ਤੇ ਉਹਨਾਂ ਨੇ ਆਹ ਦੇਖੋ ਐਜੂਕੇਸ਼ਨ ਹੈ।
ਹੂੰ ਹੂੰ
ਮੈਂ ਕਿਹਾ ਵੀ ਉਹਨਾਂ ਨੂੰ ਪਤਾ ਕਿੱਦਾਂ ਚੱਲਿਆ?
ਹੂੰ
ਉਹ ਕਹਿੰਦੇ ਯਾਰ ਆਹ ਗੱਲ ਹੋਈ ਸੀ ਕਿ ਉਹ ਮੈਨੂੰ ਤਵੱਜੋ ਨਹੀਂ ਦਿੰਦੇ ਸੀ, ਤੇ ਫਿਰ ਮੈਂ ਤਾਂ ਫਿਰ ਦੱਸੇ ਬਿਨਾਂ ਰਿਹਾ ਨਹੀਂ ਗਿਆ।
ਹੂੰ ਦੱਸ
ਮੈਂ ਦੱਸਿਆ ਫਿਰ ਮੈਂ ਕੌਣ ਹੈ। ਮੈਂ ਕਿਹਾ ਬਾਪੂ ਜੀ ਦੇਖੋ, ਇਸ ਕਰਕੇ ਰੋਕਿਆ ਸੀ ਕਿ ਲੋਕਾਂ ਨੇ ਤੁਹਾਨੂੰ ਵੰਗਾਰਾ ਪਾਉਣੀ ਹੈ ਤੇ ਮੈਂ ਤੁਹਾਡੀ ਗੱਲ ਸੁਣਨੀ ਨਹੀਂ, ਆਪਣੇ ਫਿਰ ਪਿਓ ਪੁੱਤ 'ਚ ਫਰਕ ਪਊਗਾ।
ਬੰਗਾਰਾ। ਹੂੰ ਹੂੰ ਫਰਕ।
ਤੇ ਮੈਂ ਕਿਹਾ ਹੁਣ ਤੁਸੀਂ ਅੱਜ ਇੱਕ ਲੈ ਕੇ ਆਏ ਹੋ, ਚਾਰ ਹੋਰ ਲੈ ਕੇ ਆਉਂਗੇ।
ਹੂੰ ਚਾਰ ਹੋਰ ਲੈ ਕੇ ਆਉਂਗੇ, ਬਿਲਕੁਲ ਬਿਲਕੁਲ, ਉਹ ਤਾਂ ਹੈ ਹੀ ਜੀ।
ਹਾਂਜੀ, ਜੋਬ ਦਾ ਇਸ਼ੂ ਤਾਂ ਹਰ ਜਗ੍ਹਾ ਹੈਗਾ। ਮੈਂ ਕਿਹਾ ਮੈਂ ਦੇ ਨਹੀਂ ਸਕਦਾ।
ਹੂੰ ਹਾਂ।
ਤੇ ਫਿਰ ਉਹਨਾਂ ਨੂੰ ਕਹਿੰਦੇ ਯਾਰ ਮੈਨੂੰ ਨਹੀਂ ਪਤਾ, ਜੇ ਤਾਂ ਤੁਸੀਂ ਤੂੰ ਮੈਂ ਚਾਹੁੰਦਾ ਕਿ ਇੱਥੇ ਰਹਾਂ।
ਓ ਮਾਈ ਗॉड।
ਕਹਿੰਦਾ ਮੈਂ ਤਾਂ ਨਹੀਂ, ਕਹਿੰਦਾ ਮੈਂ ਤਾਂ ਦੱਸੂਗਾ।
ਹੂੰ ਹੂੰ
ਤੇ ਇਸ ਤਰ੍ਹਾਂ ਦੇ ਹੋਰ ਵੀ ਕਈ ਕਿੱਸੇ ਹੋਏ ਜਿੱਥੇ ਮੇਰੇ ਬਾਪੂ ਜੀ ਨੇ ਬੜੀਆਂ, ਕਿਉਂਕਿ ਬੜੇ ਸਿੱਧੇ ਸਾਦੇ ਲੋਕ ਹੈ ਪਿੰਡਾਂ ਦੇ, ਅਸੀਂ ਤਾਂ ਹਾਂਜੀ ਹਾਂ।
ਹੂੰ ਹਾਂ, ਨਹੀਂ ਤਾਂ ਮੈਂ ਬਿਲਕੁਲ ਐਗਰੀ ਕਰਦੀ ਹਾਂ ਜੀ।
ਤੇ ਮੈਂ ਇੱਕ ਗਿਲਾ ਹੈ ਕਿ ਮੈਂ ਉਹਨਾਂ ਨੂੰ ਸਮਾਂ ਨਹੀਂ ਦੇ ਸਕਿਆ, ਕਿਉਂਕਿ ਉਹ ਇੱਥੇ ਰਹਿੰਦੇ ਘੱਟ ਸੀ।
ਹੂੰ
ਜਦੋਂ ਇੱਥੇ ਲੈ ਕੇ ਆਉਣਾ, ਥੋੜ੍ਹੇ ਦਿਨ ਰੁਕ ਕੇ ਉਹਨਾਂ ਨੇ ਕਹਿਣਾ ਕਿ ਮੈਂ ਤਾਂ ਵਾਪਸ ਜਾਊਂਗਾ ਕਿਉਂਕਿ ਮੇਰਾ ਇੱਥੇ ਦਿਲ ਨਹੀਂ ਲੱਗਦਾ।
ਹੂੰ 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 ਸੰਧੂ ਸਾਹਿਬ, ਬਹੁਤ ਅੱਛਾ ਲੱਗਿਆ ਮੈਨੂੰ ਤੁਹਾਡੇ ਨਾਲ ਗੱਲ ਕਰਕੇ ਐਂਡ ਬੜੀ ਹੈਲਦੀ ਡਿਸਕਸ਼ਨ ਰਹੀ, ਕਿਉਂਕਿ ਮੈਨੂੰ ਲੱਗਦਾ ਹੁੰਦਾ ਜਿਵੇਂ ਤੁਸੀਂ ਕਹਿ ਰਹੇ ਹੋ ਤੁਹਾਡੇ ਬਾਪੂ ਜੀ ਬੜੇ ਸਿੱਧੇ ਸਾਦੇ, ਕਿਉਂਕਿ ਤੁਹਾਡੀਆਂ ਗੱਲਾਂ ਵਿੱਚ ਵੀ ਬਹੁਤ ਸਾਰੀ ਇਨੋਸੈਂਸ ਸੀ। ਕੋਈ ਵੀ ਪਰਸਨ, ਮੈਨੂੰ ਨਹੀਂ ਲੱਗਦਾ ਕੋਈ ਵੀ ਇਨਸਾਨ ਇੰਨਾ ਖੁੱਲ੍ਹ ਕੇ ਦੱਸਦਾ ਕਿ ਮੇਰੇ ਫਾਲੋਅਰਸ ਘੱਟ ਸੀ, ਫਿਰ ਅਸੀਂ ਸੋਚਿਆ ਕਿਉਂ ਘੱਟ ਹੈ, ਅਸੀਂ ਸੋਚਿਆ ਕਿ ਸਾਡਾ ਕ੍ਰਿਟਿਸਿਜ਼ਮ ਘੱਟ ਹੁੰਦਾ। ਸੋ ਇਸ ਤਰ੍ਹਾਂ ਇੰਨਾ ਖੁੱਲ੍ਹ ਕੇ ਸਾਫ਼ ਦਿਲ ਦਾ ਹੋਣਾ ਵੀ ਕਿਤੇ ਨਾ ਕਿਤੇ ਸ਼ਾਇਦ ਇਹ ਤੁਹਾਡਾ, ਆਪਾਂ ਕਹਿੰਦੇ ਹੁੰਦੇ ਹਾਂ, ਉਹ ਪਿੰਡਾਂ ਵਿੱਚੋਂ ਆਉਂਦੇ ਹੀ ਉਹ ਲੋਕ ਨੇ। ਬਟ ਮੈਂ ਜਿੰਨੇ ਵੀ ਸਾਡੇ ਦਰਸ਼ਕ ਦੇਖ ਰਹੇ ਆ ਉਹਨਾਂ ਨੂੰ ਇੱਕ ਗੱਲ ਜ਼ਰੂਰ ਕਹਿਣਾ ਚਾਹੂੰਗੀ, ਜਿਵੇਂ ਕਿ ਸੰਧੂ ਸਾਹਿਬ ਨੇ ਵੀ ਕਿਹਾ, ਸਮਾਜ ਵਿੱਚ ਬੜੇ ਹੀ ਡਾਕਟਰ ਨੇ, ਬੜੇ ਅੱਛੇ ਵਕੀਲ ਨੇ, ਬੜੇ ਅੱਛੇ ਅਫਸਰ ਨੇ, ਪਰ ਹੁਣ ਸਮਾਜ ਨੂੰ ਲੋੜ ਹੈ ਉਹ ਲੋਕਾਂ ਦੀ ਜੋ ਕਿ ਇਸ ਸਮਾਜ ਵਿੱਚ ਸ਼ਾਂਤੀ ਬਣਾਉਣ। We have bureaucrats, we have doctors, we have engineers, we have people from judiciary, but we need peacemakers now. ਧੰਨਵਾਦ ਸੰਧੂ ਸਾਹਿਬ, ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ, thank you.